ਭਲਾ ਇਹਦੇ ਨਾਲ ਢਿੱਡ ਭਰੂਗਾ? ਆ ਲਿਆ ਕੇ ਧਰ ਰੱਖੀਆਂ ਨੇ, ਭੁੱਖ ਵੀ ਲੱਗੀ ਪਈ ਹੈ ਰੋਟੀ ਦੀ। ਆ ਗਏ?
ਆਹੋ, ਆ ਗਿਆ।
ਇੰਨੇ ਔਖੇ ਹੋ ਰਹੇ, ਕੀ ਗੱਲ?
ਔਖਾ ਹੋਣੀ ਆ, ਦੋ ਦੇ ਪਾਸੇ ਰਹਿਣਾ ਕੀ ਸੌਖਾ ਗਾ?
ਦੋ ਪਾਸੇ ਕਿਸੇ ਨੇ ਫਾਹਾ ਦਿੱਤਾ ਹੋਇਆ ਸੀ ਵੀ ਦੋ ਪਾਸੇ ਪੰਗੇ ਲਓ? ਆਪਦੇ ਸ਼ੌਂਕ ਨੂੰ ਹੋਏ ਹੋ।
ਸ਼ੌਂਕ ਦੀ ਗੱਲ ਨਹੀਂ, ਮੈਨੂੰ ਨਹੀਂ ਸੀ ਪਤਾ ਵੀ ਤੂੰ ਇੰਨੀ ਮਤਾੜੀ ਜਾਇਆ ਕਰੇਂਗੀ ਵੀ ਮੇਰੇ ਬਿਨਾਂ ਤੂੰ ਉੱਥੇ ਰਾਤ ਨੂੰ ਵੀ ਨਹੀਂ ਰਹਿ ਸਕਦੀ।
ਬਈ ਲਿਆਂਦਾ ਕਾਹਤੋਂ ਸੀਗਾ ਮੈਨੂੰ ਫਿਰ? ਜੇ ਪਹਿਲਾਂ ਤਾਂ ਜਾਣੀ ਉੱਥੇ ਸੀਗਾ ਨਾ, ਦੋ ਦੋ ਪਾਸੇ ਮੂੰਹ ਮਾਰਨੇ ਨੂੰ ਤੈਨੂੰ ਕਿਹਨੇ ਕਿਹਾ ਸੀਗਾ?
ਮੂੰਹ ਮਾਰਨ ਦੀ ਗੱਲ ਨਹੀਂ ਹੈਗੀ ਪਾਲੋ, ਗੱਲ ਮੈਂ ਸਾਰੀ ਪਿਆਰ ਦੀ ਕਰਦਾ। ਹਜੇ ਉਹਨੂੰ ਐ ਸਿੱਧਾ ਮੈਂ ਤਲਾਕ ਕਿਵੇਂ ਦੇ ਦਾਂ? ਥੋੜਾ ਜਿਹਾ ਟਾਈਮ ਤਾਂ ਪੈ ਜਾਣ ਦੇ ਵਿੱਚ।
ਚੱਲ ਕੋਈ ਨਹੀਂ, ਟਾਈਮ ਵੀ ਪੈ ਜਾਊਗਾ। ਫਿਰ ਜੇ ਇੰਨੀ ਉਹਦਾ ਹੇਜ ਆਉਂਦਾ ਤੀ, ਫਿਰ ਉਹਨੂੰ ਛੱਡ ਕੇ ਮੇਰੇ ਕੰਨੀ ਕਿਉਂ ਧੱਕੇ ਖਾਣ ਆਇਆ ਸੀਗਾ?
ਕਮਾਲ ਦੀ ਗੱਲ ਆ, ਆ ਕਿ ਮੇਰੇ ਕਨੀ ਕੋ ਧੱਕੇ ਖਾਣਾ ਆਇਆ ਸੀਗਾ। ਉਹ ਜੇ ਤੇਰੇ ਤੇ ਪਿਆਰ ਆਇਆ ਮੈਨੂੰ ਤਾਂ ਸਾਰੇ ਪਿੰਡ 'ਚ ਤੂੰ ਹੀ ਮਿਲੀ ਸੀ ਮੈਨੂੰ, ਹੋਰ ਕੁਵਾਰੀਆਂ ਕੁੜੀਆਂ ਬਥੇਰੀਆਂ ਨੇ, ਪਰ ਮੈਨੂੰ ਲੱਗਿਆ ਐਵੇਂ ਵੀ ਸ਼ਾਇਦ ਤੂੰ ਮੇਰੇ ਨਾਲ ਖੜੇਗੀ। ਤੈਨੂੰ ਮੈਂ ਕੀ ਕਿਹਦੀ ਚੀਜ਼ ਦੀ ਘਾਟ ਆ? ਘਰ ਮੈਂ ਤੈਨੂੰ ਲੈ ਕੇ ਦੇਤਾ, ਇਸ 'ਚ ਨਜ਼ਰ ਮਰਜ਼ੀ ਬੈਠੀ ਰਹਿ, ਜੋ ਤੂੰ ਚੀਜ਼ ਮੰਗਦੀ ਤੈਨੂੰ ਉਹ ਲੈ ਕੇ ਦੇ ਜਾਣਾ, ਤਾਂ ਤੂੰ ਤਾਂ ਫੇਰ ਵੀ ਭਾਲਦੇ ਆ।
ਇੰਨੇ ਨਾਲ ਢਿੱਡ ਭਰੂਗਾ?
ਕੋਈ ਨਾ, ਇੱਕ ਵਾਰੀ ਸਾਰ ਲਾ, ਮੈਂ ਘਰੋਂ ਜੁਗਾੜ ਕਰਕੇ ਆਟਾ ਉਟਾ ਵੀ ਲਿਆਉਣਾ ਤੇ ਰਾਸ਼ਨ ਪਾਣੀ ਵੀ ਸੱਟਦਾ ਲੈ ਕੇ ਇੱਥੇ।
ਆ ਇੱਕ ਕੌਲੀ ਆ, ਨਾ ਕੋਈ ਚਮਚਾ ਨਾ ਚਮਚਾ, ਖਾਊ ਅਗਲਾ ਕਾਹਦੇ ਨਾਲ? ਹੱਥਾਂ ਨਾਲ ਖਾਣਾ ਪੈ ਰਿਹਾ।
ਕੋਈ ਗੱਲ ਨਹੀਂ, ਫੇਰ ਕਿੱਡੀ ਗੱਲ ਆ।
ਦੋ ਘਰ ਚਲਾਉਣੇ ਬਹੁਤ ਔਖੇ ਨੇ, ਉਹੀ ਲੱਗਦਾ ਹੁੰਦਾਗਾ।
ਪਿਆਰ ਪਿੱਛੇ ਪਿਆਰ ਪਿੱਛੇ ਇੰਨਾ ਕੁ ਤਾਂ ਤੂੰ ਕਰ ਹੀ ਸਕਦੀ ਆ, ਫਿਰ ਕਿੱਡੀ ਗੱਲ ਆ।
ਜੇ ਮੈਂ ਪਿਆਰ ਪਿੱਛੇ ਕਰ ਸਕਦੀ ਆ ਨਾ, ਮੈਂ ਬੈਠੀ ਵੀ ਤਾਂ ਹੀ ਆ ਇੱਥੇ।
ਐਡੀ ਟੈਨਸ਼ਨ ਨਾ ਲੈ, ਮੈਂ ਜਾ ਕੇ ਪਿੰਡ ਪਤਾ ਕਰਕੇ ਆਇਆਗਾ।
ਹਾਂ ਸੱਚ, ਉਹ ਕਿਵੇਂ ਬਣਿਆ? ਉਹ ਮੈਨੂੰ ਭਾਲਦੇ ਭੂਲਦੇ ਨੇ ਕਿ ਨਾ?
ਕੁਛ ਨਹੀਂ, ਉਹ ਤੇਰੀ ਕੀ ਲੱਗਦੀ ਆ ਉਹ? ਉਹ ਤਾਂ ਜਠਾਣੀ ਜਠੂਣੀ ਤੇਰੀ।
ਜਠਾਣੀ। ਹੂੰ।
ਉਹ ਗਾਂਢ ਗੁਆਂਢ ਚ ਕਹਿੰਦੀ ਫਿਰਦੀ ਆ, ਮੈਂ ਕਿਸੇ ਬੰਦੇ ਨੂੰ ਪੁੱਛਿਆ ਸੀ, ਕਹਿੰਦਾ ਬਸ ਇੰਨੀ ਕਹਿੰਦੀ ਫਿਰਦੀ ਆ, ਜਿਹਦੇ ਲੱਛਣ ਦੱਸਦੇ ਸੀਗੇ, ਅਸੀਂ ਤਾਂ ਰਿਸ਼ਤੇ ਤੋਂ ਪਹਿਲਾਂ ਹੀ ਦੱਸਤਾ ਸੀ ਵੀ ਇਹਨੇ ਰਹਿਣਾ ਨਹੀਂਗਾ। ਪਰ
ਫਿਰ ਰਹਿ ਕੇ ਤੁਹਾਡੇ ਮਲੰਗਾਂ ਦੇ ਕਰਦੀ ਵੀ ਸੀ। ਉਦੋਂ ਗਾਹਾਂ ਜ਼ਿਆਦਾ ਕਿ ਮੋੜੀਆਂ ਚ ਨਿਕਲੀ, ਝਾਫਿਆਂ ਚ ਫਸੀ, ਉਹ ਕੰਮ ਹੋਇਆ ਪਿਆ ਮੇਰਾ ਤਾਂ।
ਫਿਰ ਤਾਂ ਪਾਲੋ ਉਹੀ ਗੱਲ ਆ ਹਨਾ, ਤੈਨੂੰ ਫੇਰ ਜਦ ਉੱਥੋਂ ਦੀ ਆਉਂਦੀ ਨੇ, ਜੇ ਉੱਥੇ ਇੰਨੀ ਸੌਖੀ ਸੀ ਫਿਰ ਮੈਨੂੰ ਕਿਉਂ ਕਿਹਾ ਤੂੰ ਵੀ ਮੈਂ ਤੇਰੇ ਨਾਲ ਜਾਣ ਨੂੰ ਤਿਆਰ ਆ?
ਨਾ ਮੈਂ ਕਦ ਕਿਹਾ ਮੈਨੂੰ ਯਾਦਾਂ ਉੱਥੇ ਦੀਆਂ ਆਉਂਦੀਆਂ ਨੇ? ਮੈਂ ਕਦ ਨਾਂ ਲੈਤਾ ਗਾ? ਊਈਂ ਝੂਠੀ ਬਦਨਾਮ ਆ।
ਆ ਕਹੀ ਜਾਂਦੇ ਆ, ਆ ਕਹੀ ਜਾਂਦਾ, ਕਹੀ ਤਾਂ ਨਹੀਂ ਹੈਗੀ।
ਮੈਂ ਤਾਂ ਉਹ ਗੱਲ ਕਰ ਰਹੀ ਹਾਂ ਸੁਤੇ ਦੀ, ਵੀ ਤੇਰੇ ਹੇਜ ਦੀ ਗੱਲ ਕਰਦੀ ਆ। ਜੇ ਤੈਨੂੰ ਆਪਦੇ ਘਰ ਵਾਲੀ ਨਾਲ ਇੰਨੇ ਹੀ ਪਿਆਰ ਸੀ ਤੇ ਫਿਰ ਤੂੰ ਮੈਨੂੰ ਇੱਥੇ ਲਿਆ ਕੇ ਕਾਹਤੋਂ ਬਹਾਇਆਗਾ?
ਓਏ ਉਹਦੇ ਨਾਲ ਮੈਂ ਨਹੀਂ ਰਹਿਣਾ ਚਾਹੁੰਦਾ ਤਾਂ ਤੇਰੇ ਨਾਲ ਰਿਸ਼ਤਾ ਜੋੜਿਆ, ਨਹੀਂ ਮੈਨੂੰ ਚਾਅ ਨਹੀਂ ਹੈਗਾ ਦੋਨੇ ਪਾਸੇ ਛਿੱਤਰ ਖਾਣ ਦਾ।
ਬਹਿ ਜਾ ਬਹਿ ਜਾ, ਮੇਰੇ ਨਾਲ ਤਾਂ ਮਤਲਬ ਨੂੰ ਰਿਸ਼ਤਾ ਜੋੜਿਆ, ਅਸਲ ਮੇਨ ਤਾਂ ਤੇਰਾ ਹੈੱਡ ਉਹੀ ਆ।
ਪਹਿਲਾਂ ਸੀ, ਹੁਣ ਨਹੀਂ।
ਜਿਸ ਹਿਸਾਬ ਨਾਲ ਤਾਂ ਮੈਂ ਗੱਲ ਕਰਨ ਲੱਗ ਜਾਂ, ਪਹਿਲਾਂ ਤੇਰੇ ਵੀ ਦੋ ਵਿਆਹ ਹੋਏ ਹੋਏ ਨੇ।
ਫਿਰ ਕੀ ਹੋ ਗਿਆ ਜੇ ਮੇਰੇ ਦੋ ਵਿਆਹ ਹੋਏ ਨੇ?
ਫੇਰ?
ਮੈਂ ਧੋਖੇਬਾਜ਼ ਨਹੀਂ ਹੈਗੀ, ਸਮਝ ਗਿਆ? ਮੈਂ ਇੱਥੇ ਹੀ ਬੈਠੀ ਆਂਗੀ ਜਿੱਥੇ ਛੱਡ ਕੇ ਗਿਆ ਤੂੰ। ਬਸ ਇੰਨਾ ਵੀ ਰਾਤ ਨੂੰ ਜੀ ਨਹੀਂ ਲੱਗਦਾ।
ਮੇਰੀ ਗੱਲ ਸੁਣ ਲਾ, ਇੱਥੋਂ ਨਿਕਲਣ ਦੀ ਕੋਸ਼ਿਸ਼ ਵੀ ਨਾ ਕਰੀਂ, ਠੀਕ ਆ? ਕਦੇ ਵੀ ਕਿਤੇ ਸੋਚੇ ਵੀ ਮੇਰੀ ਇੱਥੇ ਨਿਗਾਹ ਨਹੀਂ ਹੈਗੀ, ਮੇਰੀ ਚਾਰੇ ਪਾਸੇ ਨਿਗਾਹ ਗਈ। ਲੱਗੀ ਸਮਝ?
ਨਾ ਮੈਂ ਬਾਹਰ ਨਿਕਲ ਕੇ ਕੀ ਬੜੇਵੇਂ ਲੈਣ ਜਾਣਾ?
ਕਿਤੇ ਤੈਨੂੰ ਸੋਚਦੀ ਹੋਵੇਂ ਵੀ ਮੈਂ ਕਿਤੇ ਹੋਰ ਵਗ ਜਾਊਂ, ਆਪਦੇ ਪਿੰਡ ਵਗ ਜਾਊਂ ਜਾਂ ਉੱਥੇ ਹੀ ਫੇਰ ਵਗ ਜਾਏਂਗੀ, ਉੱਥੇ ਹੁਣ ਨਹੀਂ ਮੈਂ ਜਾਣ ਦਿੰਦਾ।
ਜੇ ਮੈਂ ਪਿੰਡ ਹੀ ਜਾਣਾ ਹੁੰਦਾ ਜਾਂ ਮੈਂ ਉੱਥੇ ਜਾਣਾ ਹੁੰਦਾ ਆ, ਮੈਂ ਭੱਜ ਕੇ ਤੇਰੇ ਨਾਲ ਕਿਉਂ ਆਉਂਦੀ?
ਚੱਲ ਕੋਈ ਨਾ, ਹੁਣ ਆ ਗਈ ਤਾਂ ਆ ਗਈ ਸੀ।
ਮੈਂ ਭੱਜਣਾ ਨਹੀਂ ਹੈਗਾ। ਜਿਹੜਾ ਰਾਸ਼ਨ ਪਾਣੀ ਆ ਮੈਨੂੰ ਸਾਰਾ ਲਿਆ ਕੇ ਦੇ ਦੇ ਆ, ਮੈਂ ਆਪਦਾ ਆਰਾਮ ਤੇ ਘਰੇ ਬਣਾ ਕੇ ਖਾ ਲਿਆ ਕਰੂੰ, ਤਾਂ ਫਿਰ ਜਿੱਥੇ ਮਰਜ਼ੀ ਜਾਈ ਜਾਈ।
ਕੋਈ ਨਾ।
ਜੇ ਤੈਨੂੰ ਉਹਦਾ ਹੇਜ ਆਉਂਦਾ ਤਾਂ ਉਹਦੇ ਕੋਲੇ ਵੀ ਵਗ ਜੀ, ਤਾਂ ਮੇਰਾ ਚੁੱਲ੍ਹੇ ਦਾ ਖਰਚਾ ਚੱਕ ਲੈ, ਮੇਰਾ ਖਾਣ ਪੀਣ ਦਾ ਚੱਕ ਲੈ, ਚੁੱਲ੍ਹੇ ਦਾ ਚੱਕ ਲੈ, ਮੈਨੂੰ ਜੋ ਚੀਜ਼ਾਂ ਦੀ ਲੋੜ ਆ ਮੈਨੂੰ ਉਹ ਦੇ ਦੇ ਲਿਆ ਕੇ।
ਕੋਈ ਨਾ, ਲਿਆ ਦੂੰਗਾ। ਚੀਜ਼ਾਂ ਨਾਲ ਪਿਆਰ ਆ ਕਿ ਬੰਦੇ ਨਾਲ ਪਿਆਰ ਆ?
ਰੋੜ ਨਹੀਂ ਮੈਂ ਖਾਣੇ, ਚੀਜ਼ਾਂ ਹੀ ਖਾਣੀਆਂ ਨੇਗੀਆਂ, ਠੀਕ ਹੈ? ਹਾਂ, ਇਕੱਲੇ ਪਿਆਰ ਨਾਲ ਢਿੱਡ ਨਹੀਂ ਭਰਦਾ ਹੁੰਦਾ, ਹਰ ਇੱਕ ਚੀਜ਼ ਦੀ ਜ਼ਰੂਰਤ ਪੈਂਦੀ ਆ।
ਮੈਂ ਜੇ ਰੋੜ ਖਵਾਉਣ ਵਾਲਾ ਹੁੰਦਾ ਨਾ, ਤੈਨੂੰ ਇੱਥੇ ਨਹੀਂ ਬਿਠਾਉਣਾ ਸੀਗਾ, ਹੋਟਲਾਂ ਦੇ ਕਮਰਿਆਂ 'ਚ ਲੈ ਕੇ ਜਾਂਦਾ, ਉੱਧਰ ਹੀ ਉੱਧਰ ਤੈਨੂੰ ਸਿੱਟਿਆ ਹੁੰਦਾ ਆਪਦੇ ਜਿੱਥੇ ਆਈਆਂ ਧੱਕੇ ਖਾ ਕੇ। ਉਹ ਪਰ ਮੈਨੂੰ ਫੇਰ ਵੀ ਆਏ ਆ ਵੀ ਤੇਰੇ ਤੇ ਤਰਸ ਆਉਂਦਾ ਸੀਗਾ।
ਆ ਇੱਕ ਗੱਲ ਹੋਰ ਸੁਣ ਲੈ, ਅੱਜ ਤਾਂ ਮੈਨੂੰ ਉਹਨਾਂ ਦੇ ਕਮੈਂਟ ਜੇ ਮਾਰਤੇ ਆ, ਮੈਨੂੰ ਕਮੈਂਟ ਜੇ ਨਾ ਮਾਰੀ ਉਹਨਾਂ ਵਾਲੇ, ਸਮਝ ਗਿਆ? ਆ ਮੈਥੋਂ ਬੁਰਾ ਕੋਈ ਨਹੀਂ ਹੋਣਾ ਫਿਰ। ਜਿੰਨੀ ਮੈਂ ਨਰਮ ਆ ਉਨੀ ਮੈਂ ਗਰਮ ਵੀ ਆ ਫਿਰ।
ਭੋਲਾ ਤਾਂ ਅੱਜ ਦੇ ਟਾਈਮ ਦੇ ਵਿੱਚ ਕੋਈ ਵੀ ਨਹੀਂ ਹੈਗਾ, ਗਰਮ ਤਾਂ ਫਿਰ ਸਾਰੇ ਹੀ ਨੇ, ਬਸ ਪਿਆਰ ਪਿਆਰ ਦੀ ਗੱਲ ਆ।
ਆਹੋ ਫਿਰ ਭੋਲਾ ਤਾਂ ਤੂੰ ਵੀ ਨਹੀਂ ਹੈਗਾ। ਮੈਨੂੰ ਨਹੀਂ ਪਤਾ ਵੀ ਐਡਾ ਚੁਸਤ ਚਲਾਕ ਹੈ। ਉਹ ਤਾਂ ਕਹਿੰਦਾ ਮੈਂ ਕੁਮਾਰ ਆ, ਮੈਂ ਬੇਈਮਾਨੇ ਨਾਲ ਤਾਂ ਨਹੀਂ ਰੱਖਿਆ। ਤੇ ਤਾਂ ਬੇਈਮਾਨੇ ਨਾਲ ਰੱਖਿਆ ਮੈਨੂੰ।
ਉਹ ਚੱਲ ਕੋਈ ਗੱਲ ਨਹੀਂ, ਕੁਵਾਰੀ ਆ ਮੈਂ ਤਾਂ, ਮੇਰੇ ਕਿਹੜਾ ਗਾਹਾਂ ਘਰ ਵਾਲੇ ਦੇ ਕੋਈ ਜਵਾਕ ਹੈਗਾ ਗਾ। ਮੈਂ ਤਾਂ ਚਾਹੇ ਅੱਜ ਤਲਾਕ ਦੇ ਦਾਂ ਉਹਨੂੰ।
ਕੱਲ ਨੂੰ ਮੈਥੋਂ ਜਵਾਕ ਮੰਗਣ ਲੱਗ ਜੀ, ਅੱਜ ਉਹਨੂੰ ਜਵਾਕ ਨੂੰ ਕਹਿ ਤਾ।
ਜੇ ਘਰ ਵਾਲੀ ਬਣੇਗੀ ਤਾਂ ਸਾਰੇ ਹੱਕ ਦੇਣੇ ਵੀ ਪੈਣਗੇ।
ਕੋਈ ਗੱਲ ਨਹੀਂ, ਉਹ ਤਾਂ ਦੇਖਾਂਗੇ ਜਦ ਦੀ ਗੱਲ ਹੋਊ।
ਚੱਲ ਮੈਂ ਜਾਨਾ ਗਾ, ਮੈਂ ਘਰੇ ਕੋਈ ਹੱਲ ਹੀਲਾ ਕਰਕੇ ਲਿਆਉਣਾ ਆਟੇ ਟੋਟੇ ਦਾ।
ਵਗ ਜਾ, ਡੀਕਦੀ ਹੋਊਗੀ। ਹੂੰ।
ਉੱਥੋਂ ਘਰੋਂ ਨਿਕਲਣ ਦੀ ਕੋਸ਼ਿਸ਼ ਨਾ ਕਰੀ, ਠੀਕ ਆ?
ਇਹ ਨਹੀਂ ਜਾਂਦੀ, ਜਿੰਦਾ ਲਾ ਜਾ।
ਪਾਣੀ ਪੂਣੀ ਇੱਥੇ ਪਿਆ ਜਿੰਦਾ ਤਾਂ ਮੈਂ ਲਾ ਕੇ ਜਾਊਂ।
ਸਾਰਾ ਕੁਝ ਹੈਗਾ ਮੇਰੇ ਕੋਲ, ਮੈਂ ਠਾ ਲੂੰਗੀ, ਪੀ ਲੂੰਗੀ। ਅੱਜ ਉਹਦਾ ਹੇਜ ਆ ਰਿਹਾ ਹੈਗਾ। ਉਹਦੇ ਕਿੱਥੇ ਗਈ ਹੋਈ ਤੀ ਉਹ ਜਿੱਦੇ ਮੈਨੂੰ ਲੈ ਕੇ ਆਇਆ ਸੀ ਘਰੋਂ ਉਹੀ?
ਆ ਗਿਆ?
ਹੂੰ, ਕੀ ਹੋ ਗਿਆ?
ਕਿੱਥੇ ਗਏ ਸੀਗੇ?
ਕਿਤੇ ਨਹੀਂ, ਤੈਨੂੰ ਦੱਸਿਆ ਤਾਂ ਸੀਗਾ, ਉਹ ਯਾਰ ਦੋਸਤ ਨੇ ਘਰ ਜਾ ਲੈਣਾ ਗਾ, ਤਾਂ ਕਰਕੇ ਬਸ 2 ਦਿਨ ਹੋ ਗਏ ਉੱਧਰ ਹੀ ਚੱਲੀ ਜਾਂਦਾ ਕੰਮ ਮਾੜਾ ਮੋਟਾ।
ਘਰ ਲੈਣਾ ਹੈ ਕਿ ਪਾ ਪੂ ਕੇ ਦਿੱਤਾ ਕਿਸੇ ਨੂੰ ਘਰ?
ਉਹ ਲੈਣਾ ਯਾਰ ਘਰ, ਐ ਰਾਤ ਦੋ ਰਾਤਾਂ 'ਚ ਥੋੜੀ ਪੈ ਜਾਣਗੇ ਹੁਣ, ਐਂ ਤੇਰੀ ਗੱਲਾਂ ਨਾਲ ਹੀ ਘਰ ਪੈ ਜਾਂਦੇ ਹੁੰਦੇ ਨੇ।
ਪੈ ਜਾਂਦੇ ਹੁੰਦੇ ਨੇ, ਬਣੇ ਬਣਾਏ ਘਰ ਬਥੇਰੇ ਮਿਲ ਜਾਂਦੇ ਆ।
ਆਹੋ ਫਿਰ ਬਣਿਆ ਬਣਾਇਆ ਘਰ ਕਿਸੇ ਨੂੰ ਜੇ ਕਿਸੇ ਨੂੰ ਪਸੰਦ ਆਊ ਫੇਰ ਹੀ ਆ। ਐ ਹੁਣ ਮੈਨੂੰ ਨਹੀਂ, ਮੇਰੇ ਯਾਰ ਦੋਸਤ ਨੇ ਆਉਣਾਗਾ।
ਕਿਸੇ ਨੂੰ ਕਿ ਤੈਨੂੰ? ਕਿਹੜਾ ਯਾਰ ਦੋਸਤ ਹੈ ਇਹ ਜਿਹਾ?
ਹੈਗਾ ਇੱਕ ਬਾਹਰ ਰਹਿੰਦਾ ਸੀ ਮੇਰਾ ਯਾਰ ਦੋਸਤ ਬਠਿੰਡੇ ਕਨੀ।
ਇਕੱਲਾ ਹੀ ਰਹੂਗਾ ਉਹ?
ਪਰਿਵਾਰ ਵੀ ਅਗਲੇ ਦਾ ਨਾਲ ਨਾਲ ਪਰਿਵਾਰ ਲਈ ਫਿਰ ਦੂਜਿਆਂ ਦੇ ਘਰੇ, ਜੇ ਘਰ ਕੋਲ ਪਸੰਦ ਆਊ ਫੇਰ ਹੀ ਅਗਲਾ ਲਊਗਾ।
ਫਿਰ ਕੋਈ ਨਾ, ਅਗਲਾ ਆਪੇ ਲੱਭ ਲੂ, ਉਹਦਾ ਕੀ ਹੈ ਨਹੀਂ ਕੋਈ ਵੀ ਰਿਸ਼ਤੇਦਾਰ ਹੈ ਨਹੀਂ ਉਹਦਾ ਕੋਈ।
ਔਰ ਰਿਸ਼ਤੇਦਾਰ ਨੂੰ ਕੀ ਗੱਲਾਂ ਕਰਦੀਆਂ ਯਾਰ, ਮੇਰੇ ਨਾਲ ਲਿਹਾਜ਼ ਸੀ ਉਹਦੀ ਤਾਂ ਉਹਨੇ ਕਹਿਤਾ।
ਹੁਣ ਲੱਭਦਾ ਘਰ?
ਆ ਕੋਈ ਗੱਲ ਨਹੀਂ, ਲੱਭ ਜੂਗਾ, ਹਜੇ ਹੌਲੀ ਹੌਲੀ ਲੱਭੀ ਜਾਂਦੇ ਅਸੀਂ।
ਹਜੇ ਘਰ ਮਿਲਿਆ ਨਹੀਂ ਹੈ?
ਨਹੀਂ ਮਿਲਿਆ ਨਹੀਂ।
2 ਦਿਨ ਤਾਂ ਹੋ ਗਏ ਤੈਨੂੰ ਧੱਕੇ ਖਾਂਦੇ ਨੂੰ।
ਲੈ ਆ ਕੇ ਧੱਕੇ ਖਾਂਦੇ ਨੂੰ, ਇੰਨਾ ਯਾਰੀ ਦੋਸਤੀ ਚ ਮੈਂ ਇੰਨਾ ਵੀ ਨਹੀਂ ਕਰ ਸਕਦਾ ਆਪ, ਇੰਨਾ ਵਿਚਾਰ ਮੇਰੇ ਬਥੇਰਾ ਅੱਗੇ ਰਹੇ ਉਹਨੇ, ਐਵੇਂ ਕਹਦੀ ਆਪਾਂ।
ਕੀ ਕੀਤਾ?
ਉਹ ਤੈਨੂੰ ਨਹੀਂ ਪਤਾ ਯਾਰ, ਪਹਿਲਾਂ ਦੀਆਂ ਗੱਲਾਂ ਨੇ, ਅਸੀਂ ਜਦੋਂ ਇਕੱਠੇ ਪੜ੍ਹਦੇ ਹੁੰਦੇ ਸੀਗੇ।
ਮੇਰੇ ਹੁੰਦੇ ਕੀਤਾ ਕੁਛ?
ਉਹ ਰਹਿੰਦੇ ਹੀ ਬਾਹਰ ਸੀ ਅਗਲਾ, ਹੁਣ ਆਇਆਗਾ ਕਿ ਕੀ ਕੀਤਾਗਾ।
ਕੋਈ ਨਾ, ਬਸ ਫਿਰ ਬਾਹਰ ਰਹਿੰਦਾ ਸੀਗਾ, ਆਪਦਾ ਆਪੇ ਲੱਭ ਲੂਗਾ, ਹੁਣ ਲੋੜ ਨਹੀਂ ਹੈਗੀ, ਫੋਨ ਤੇ ਹੀ ਕਰਾ ਦੇ ਜਿਹੜਾ ਕੰਮ ਕਰਾਉਣਾ ਏ।
ਫੋਨਾਂ ਤੇ ਗੱਲਾਂ ਨਹੀਂ ਹੁੰਦੀਆਂ ਹੁੰਦੀਆਂ, ਨਹੀਂ ਫੋਨਾਂ ਦੇ ਕੰਮ ਹੁੰਦੇ ਹੁੰਦੇ ਆ, ਜਾਣਾ ਪੈਂਦਾ ਅਗਲੇ ਕੋਲੇ ਫੇਰ ਕੰਮ ਹੁੰਦਾ।
ਚੱਲ ਫਿਰ ਮੈਂ ਵੀ ਚੱਲੂੰਗੀ, ਨਾਲੇ ਮੈਂ ਦਵਾਈ ਲੈ ਕੇ ਆਉਣੀ।
ਆ ਕੇ ਨਾਲ ਚੱਲੂ, ਤੂੰ ਨਾਲ ਕੀ ਕਰਨਾ ਦੱਸ?
ਮੇਰਾ ਸਿਰ ਦੁਖਦਾ, ਮੈਂ ਸ਼ਹਿਰ ਜਾ ਕੇ ਦਵਾਈ ਲਿਆਉਣੀ ਆ।
ਕੋਈ ਨਾ ਕਦੇ ਫੇਰ ਵਗ ਚੱਲਾਂ, ਚੱਲ ਜਾ ਤੂੰ ਜਾਇਆ ਪਹਿਲਾਂ, ਫਿਰ ਗੁਆਂਢਣ ਨੂੰ ਨਾਲ ਲੈ ਜਾ, ਬੱਸ ਤੇ ਵਗ ਜਾ, ਮੈਂ ਤਾਂ ਹੁਣ ਸੌਣਾ ਘੰਟਾ।
ਹੁਣ ਤੂੰ ਸੌਣਾ ਏ, ਫਿਰ ਜਦੋਂ ਮੈਂ ਘਰੇ ਆ ਗਈ ਫਿਰ ਤੂੰ ਚੱਕ ਕੇ ਡੋਰ ਬਾਹਰ ਲੰਘ ਜੀ।
ਤੈਨੂੰ ਹੁਣ ਲਈ ਤਾਂ ਆਦਤ ਪੈ ਗਈ ਬਿਨਾਂ ਗੱਲ ਤੋਂ ਲੜਨ ਦੀ, ਠੀਕ ਆ?
ਮੈਨੂੰ ਕਿ ਤੈਨੂੰ?
ਤੈਨੂੰ, ਮੈਨੂੰ ਨਹੀਂ।
ਚੱਲ ਚੰਗਾ, ਮੈਨੂੰ ਤਾਂ ਆਦਤ ਪੈ ਗਈ, ਤੇ ਜਿਹੜੀ ਤੇਰੀ ਆਦਤ ਆ ਇਹ ਕਿਵੇਂ ਸੁਧਰੂਗੀ?
ਮੇਰੀ ਕਿਹੜੀ ਆਦਤ ਹੈ?
ਪਤਾ ਨਹੀਂ ਮੈਨੂੰ, ਮੇਰਾ ਮੂੰਹ ਨਾ ਖੁਲਾ।
ਮੂੰਹ ਨਾ ਖੁਲਾਉਣ ਵਾਲੇ ਹੋਰ ਮੂੰਹ ਤਾਂ ਮੈਨੂੰ ਨਾ ਇੱਥੋਂ ਨਾ ਖੁਲਾ ਲਈ ਕਿਤੇ, ਸਾਰੇ ਰਿਸ਼ਤੇਦਾਰਾਂ 'ਚ ਨੱਕ ਵੜਾ ਰੱਖੀ ਆ। ਅਗਲਾ ਕਹਿੰਦਾ ਜਵਾਕ ਨਹੀਂ ਜੱਲਾ ਨਹੀਂ, ਇੱਥੇ ਸਾਰੀ ਉਮਰ ਆਈਂ ਫਿਰਨਾ ਇਹਨਾਂ ਨੇ।
ਕਿਹਨੇ ਵੜਾਤੀ? ਅੱਛਾ ਨਾ, ਫਿਰ ਜੇ ਮੇਰੇ ਜਵਾਕ ਨਹੀਂ ਹੈਗਾ, ਹੁਣ ਤੂੰ ਬਾਹਰ ਲੋਕਾਂ ਦੇ ਜਵਾਕ ਜੰਮੇਗਾ।
ਉਹ ਕਿਹਦੇ ਜਵਾਕ ਜੰਮ ਲਏ, ਕੀ ਗੱਲਾਂ ਕੀ ਕਰੀ ਜਾਂਦੀ ਤੂੰ?
ਮੈਨੂੰ ਕੀ ਪਤਾ ਤੂੰ ਕੀ ਕਰਦਾ ਫਿਰਦਾ, ਬਾਹਰ ਕੋਈ ਜਨਾਨੀ ਰੱਖ ਲਈ ਹੋਵੇ ਵੀ ਜਵਾਕ ਹੋ ਜੂਗਾ ਇਹਦੇ।
ਬਾਹਰ ਕੋਈ ਕਿਉਂ ਐਂ ਬਾਹਰ ਜਨਾਨੀਆਂ ਰੱਖੀਆਂ ਜਾਂਦੀਆਂ ਨੇ ਤੇਰੇ ਕਹਿਣ ਨਾਲ ਹੀ?
ਰੱਖੀਆਂ ਜਾਂਦੀਆਂ ਨੇ, ਜਿਵੇਂ ਤੂੰ ਫਿਰਦਾ ਹਲ ਹਲ ਕਰਦਾ।
ਬਥੇਰਾ ਕੁਛ ਭਾਲਦੀ ਆ। ਐਂ ਫਿਰ ਅਗਲੀ ਗੱਲ ਘਰ ਤੇ ਨਹੀਂ ਰਹਿੰਦੀ ਹੈਗੀ, ਬਹੁਤ ਕੁਛ ਚਾਹੀਦਾ ਅਗਲੀ ਨੂੰ।
ਫਿਰ ਬਹੁਤ ਕੁਝ ਵੀ ਦੇ ਹੀ ਰਿਹਾ ਹੋਣਾ ਤੂੰ।
ਕੀ ਦੇ ਹੈਗਾ? ਤਿੰਨ ਤਿੰਨ ਚਾਰ ਦਿਨ ਮੈਂ
ਲੈ ਜਾ ਇੱਥੋਂ ਘਰੋਂ ਗੱਟੇ ਭਰ ਕੇ ਲੈ ਜਾ ਕਣਕਾਂ ਦੇ, ਰਾਸ਼ਨ ਲਾਇਆ, ਰਸੋਈ ਖਾਲੀ ਕਰ ਦੇ।
ਇੱਥੇ ਘਰੇ ਮੈਂ ਆਪਦੇ ਆਪਣੇ ਆਉਣਾਗਾ, ਜੇ ਮੈਂ ਕਿਸੇ ਜਨਾਨੀ ਕੋਲ ਰਾਤ ਨੂੰ ਮੈਨੂੰ ਆਉਣ ਦੇ ਦੂ ਕੋਈ? ਐਂ ਕੋਈ ਨਹੀਂ ਆਉਣ ਦਿੰਦੀ, ਅਗਲੀ ਕਹਿੰਦੀ 12 ਮਹੀਨੇ 30 ਦਿਨ ਕੋਲੇ ਰਹਿ।
ਫਿਰ ਜਿਹੜੀ ਘਰ ਵਾਲੀ ਹੁੰਦੀ ਉਹ ਦਿਨੇ ਵੀ ਨਹੀਂ ਕਿਤੇ ਜਾਣ ਦਿੰਦੀ, ਖੇਤ ਬੰਨੇ ਦਾ ਕੰਮ ਕਰ ਲਿਆ ਕਰ।
ਕੋਈ ਨਾ, ਖੇਤ ਬੰਨੇ ਦਾ ਵੀ ਕਰ ਲਿਆ ਕਰਾਂਗੇ।
ਆਹੋ।
ਕੰਮ ਤਾਂ ਹੋਵੇ ਮਾੜਾ ਮੋਟਾ, ਖੇਤ ਕੰਮ ਨਹੀਂ ਕਰਨੀ ਹੁਣ ਦੱਸ ਕੀ ਬੱਟਾ ਨਾ ਸਿਰ ਮਾਰਨ ਲੱਗ ਜਾ ਉੱਥੇ।
ਹੋਰ ਕੰਮ ਬਥੇਰੇ ਨੇ।
ਕੋਈ ਨਾ ਕਰ ਲੂੰਗਾ, ਤੂੰ ਆਪਦੇ ਕੰਮ ਤੱਕ ਮਤਲਬ ਰੱਖਿਆ, ਕਿਹੜੇ ਬੰਦੇ ਵਾਲੇ ਕੰਮਾਂ ਤੋਂ ਕੀ ਲੈਣਾ ਤੂੰ?
ਆਹ ਮੈਂ ਤਾਂ ਕੁਛ ਨਹੀਂ ਲੈਣਾ ਹੈਗਾ, ਕੱਲ ਨੂੰ ਕਿਸੇ ਨੂੰ ਲੈ ਕੇ ਨਿਕਲ ਜੀ, ਅਗਲੇ ਲੱਤਾਂ ਵੱਢ ਦੇਣਗੇ।
ਮੇਰੇ ਕੋਲ ਨਿੱਕਰ ਨਿਕਲਾਈ ਵਾਲੇ ਕੰਮ ਨਹੀਂ ਹੈਗੇ, ਠੀਕ ਆ? ਇੰਨੇ ਸਾਲ ਹੋ ਗਏ, ਨਾ ਪਹਿਲਾਂ ਕਦੇ ਇਹੋ ਜਿਹਾ ਕੰਮ ਕੀਤਾ, ਨਾ ਕੀਤਾ ਐਤਕੀ।
ਪਰ ਪਹਿਲਾਂ ਕਦੇ ਜਵਾਕ ਦਾ ਮਿਹਣਾ ਵੀ ਨਹੀਂ ਦਿੱਤਾ, ਹੁਣ ਹੀ ਮਿਹਣੇ ਦੇਣ ਲੱਗਿਆ। ਲਾਤੀ ਹੋਣੀ ਕਿਸੇ ਨੇ ਉਂਗਲ।
ਜਦੋਂ ਜ਼ਬਾਨ ਲੜਾਉਣੀ ਆ, ਜਦੋਂ ਤੂੰ ਜ਼ਬਾਨ ਲੜਾਉਣੀ ਨਾ, ਉਦੋਂ ਕਿਹਾ ਵੀ ਜਾਂਦਾ ਗਾ ਫਿਰ।
ਅੱਛਾ ਕੋਈ ਨਾ, ਹੁਣ ਜਿਹੜੇ ਤੈਨੂੰ ਜਵਾਕ ਦਊਗੀ ਨਾ ਉਸੇ ਨੂੰ ਹੀ ਲਿਆਈ। ਮੈਂ ਕਰਦੀ ਆ ਭੂਆ ਵਰਗਿਆਂ ਨੂੰ ਫੋਨ, ਤੇਰਾ ਜਲੂਸ ਮੈਂ ਕਢਾਊਂ ਚੰਗੀ ਤਰ੍ਹਾਂ।
ਜਾਂ ਕਰ ਲੈ ਜਿਹਨੂੰ ਫੋਨ ਕਰਨਾ। ਇੱਧਰ ਕਮਰੇ 'ਚ ਆਉਣ ਦੀ ਲੋੜ ਨਹੀਂ ਮੇਰੇ ਕੋਲ, ਮੇਰਾ ਕਮਰਾ ਅੱਜ ਤੋਂ ਇਹ ਇੱਧਰ ਅੱਡ ਪਿਆ ਕਰੂੰਗਾ।
ਐ ਕਿਵੇਂ ਤੇਰਾ ਕਮਰਾ ਹੋ ਗਿਆ ਇਹ?
ਅਬ ਇੱਧਰ ਅੱਡ ਸੌਂ ਜਾਇਆ ਕਰ।
ਕਮਾਲ ਕਰਦਾ ਇਹ, ਦੋ ਦਿਨਾਂ 'ਚ ਹੀ ਬਦਲਿਆ ਪਿਆ। ਫਿਰ ਮੈਂ ਵੀ ਇਹ ਜਿਹੇ ਤੋਂ ਕੀ ਕਰਾਉਣਾ, ਇਹ ਬੋਲਦਾ ਨਾ ਬੋਲੇ, ਪਰ ਇਕੱਲੇ ਨੂੰ ਕਿਉਂ ਛੱਡਾਂ ਮੈਂ ਇਹਨੂੰ? ਸੋ ਤਾਂ ਮੇਰੀ ਸਾਰੀ ਲਾਉਂਗੀ, ਐਂ ਤਾਂ ਕੱਲ ਨੂੰ ਕੁਛ ਇਹ ਹੋਰ ਕਹਿ ਦੂਗਾ।
ਓਏ ਹਾਂ ਹਾਂ, ਮੈਂ ਘਰੇ ਪਹੁੰਚ ਗਿਆ। ਕੋਈ ਗੱਲ ਨਹੀਂ, ਮੈਂ ਆ ਜਾਊਂਗਾ ਟਾਈਮ ਨਾਲ ਆ ਜਾਊ। ਠੀਕ ਆ, ਚੰਗਾ, ਠੀਕ ਹੈ, ਠੀਕ ਹੈ, ਚੰਗਾ ਸੁਣ ਗਿਆ ਮੈਂ, ਆ ਜਾਊ ਟਾਈਮ ਨਾਲ। ਠੀਕ ਹੈ, ਠੀਕ ਹੈ, ਕੋਈ ਨਾ ਦੇਖਾਂਗੇ ਕੱਲ ਨੂੰ ਘਰ ਘਰ ਦੇਖ ਲਾਂਗੇ ਕਿਤੇ। ਚੰਗਾ। ਰੋਟੀ ਕਿੱਥੇ ਪਈ ਆ?
ਦੇ ਨੀ ਰੋਟੀ ਅਗਲੀ ਨੇ
ਕਿਹੜੀ ਅਗਲੀ ਨੇ?
ਜਿਹਦੇ ਕੋਲ ਜਾਣਾ ਹੈ।
ਤੇਰੇ ਸਵੇਰੇ ਵੀ ਉਹੀ ਗੱਲਾਂ, ਘਰੇ ਆਉਂਦੇ ਨੂੰ ਵੀ ਉਹੀ ਗੱਲਾਂ।
ਮੇਰੀ ਗੱਲ ਸੁਣ ਲੈ, ਮੈਂ ਨਿਆਣੀ ਨਹੀਂ ਹੈਗੀ, ਠੀਕ ਆ? ਸਭ ਸਮਝਦੀ ਆ ਮੈਂ। ਕਿਹਦਾ ਫੋਨ ਸੀਗਾ?
ਮੇਰਾ ਯਾਰ ਦੋਸਤ ਸੀਗਾ।
ਲੈ ਮੈਨੂੰ ਬਾਅਦ ਚ ਸੁਣਾਈ ਦੀ, ਫੋਨ ਲਾ ਕੇ ਦੇ ਮੈਨੂੰ।
ਆਖੇ ਆਵਾਜ਼ ਸੁਣਾ ਲੈ। ਹੁਣ ਤੂੰ ਐ ਸ਼ੱਕ ਕਰਿਆ ਕਰੇਂਗੀ ਮੇਰੇ ਤੇ?
ਤੂੰ ਫੋਨ ਤਾਂ ਲਾ। ਕਰੂੰਗੀ ਨਹੀਂ, ਕੱਲ ਨੂੰ ਤੂੰ ਕੁਛ ਹੋਰ ਕਰ ਦੇਗਾ।
ਪਹਿਲਾਂ ਤਾਂ ਨਾ ਬੋਲਣਾ ਹੀ ਬੇਕਾਰ ਆ ਰਹੀ ਤਾਂ।
ਤੂੰ ਮੈਨੂੰ ਅਗਲੇ ਦੀ, ਤੂੰ ਮੈਨੂੰ ਬਾਤ ਸੁਣਾ ਦੇ ਇੱਕ ਵਾਰੀ।
ਇੰਨਾ ਟਾਈਮ ਨਹੀਂ ਹੈਗਾ ਮੇਰੇ ਕੋਲੇ ਵੀ ਤੈਨੂੰ ਸਫਾਈਆਂ ਦੇਵਾਂ।
ਪਰ ਮੇਰੇ ਕੋਲ ਵੀ ਇੰਨਾ ਟਾਈਮ ਨਹੀਂ ਹੈਗਾ, ਤੈਨੂੰ ਮੈਂ ਲੰਗਰ ਦਊਂਗੀ ਇੱਥੇ ਥਾਲਾਂ 'ਚ ਲਾ ਲਾ ਕੇ।
ਜਾ ਵਗ ਜਾ ਫਿਰ, ਮੈਂ ਆਪ ਬਣਾ ਲੂੰਗਾ, ਆਪ ਚੱਕ ਲੂੰਗਾ।
ਨਹੀਂ, ਰੋਟੀ ਬਣੀ ਪਈ ਆ ਆਪਦੀ, ਉਸੇ ਕੋਲ ਖਾ ਜਿਹੜੇ ਨਾਲ ਗੱਲਾਂ ਹੁੰਦੀਆਂ ਨੇ, ਜਿਹਦੇ ਕੋਲ ਦਿਨ ਰਹਿਣਾ ਸਾਰਾ ਦਿਨ।
ਮੇਰੀ ਗੱਲ ਸੁਣ ਲੈ ਰੀਤ, ਅੱਕਿਆ ਹੋਇਆ ਮੈਂ ਰਾਤ ਨੂੰ ਵੀ ਘਰੋਂ ਹਟ ਜੂ, ਤੇਰੀ ਹੀ ਗੱਲਾਂ ਨਾਲ ਮਰਾਂ ਹੁਣ ਮੈਂ ਦਿਨੇ ਘਰੇ ਨਹੀਂ ਖੜਦਾ ਹੈਗਾ।
ਅੱਛਾ, ਤੂੰ ਮੇਰੇ ਮੂੰਹੋਂ ਐਂ ਕਹਾਉਣਾ ਚਾਹੁੰਦਾ ਵੀ ਰਾਤ ਨੂੰ ਵੀ ਆਇਆ ਨਾ ਕਰ, ਉਸੇ ਲੰਡਰ ਕੋਲ ਰਿਹਾ ਕਰ। ਕੋਈ ਨਾ, ਫਿਰ ਤੂੰ ਰਹਿ ਲਿਆ ਕਰ, ਕੋਈ ਗੱਲ ਨਹੀਂ।
ਆ ਕਿਹੜੀ ਲੰਡਰ, ਕਿਹਦੀਆਂ ਗੱਲਾਂ, ਕਿ ਤੈਨੂੰ ਕਿਹਨੇ ਉਂਗਲਾਂ ਲਾਈਆਂ ਪੁੱਠ ਸਿੱਧੀਆਂ ਹੀ ਆ।
ਫਿਰ ਰਾਤ ਨੂੰ ਕਿੱਥੇ ਰਹਿਣਾ ਤੂੰ? ਕਿੱਥੇ ਰਹਿਣਾ
ਜਿਸੇ ਦਿਨੇ ਰਹਿ ਲੈਣਾ ਤੇ ਰਾਤ ਨੂੰ ਵੀ ਰਹਿ ਲਿਆ ਕਰਾਂ ਕਿਸੇ ਕੋਲੇ।
ਫਿਰ? ਕੋਈ ਤਾਂ ਹੋਊਗੀ, ਕਿਸੇ ਦੇ ਸਹਾਰੇ ਤਾਂ ਤੂੰ ਟੱਪਦਾ ਫਿਰਦਾ।
ਫਿਰ ਦਿਨੇ ਤੁਸੀਂ ਇੱਥੇ ਆਂਢ ਗੁਆਂਢ ਚ ਵਗ ਜਾਂਦੇ ਹੋ, ਤੁਸੀਂ ਕਿਸੇ ਕੋਲ ਜਾਂਦੀਆਂ ਹੁੰਦੀ ਹੋ।
ਮੈਂ ਤਾਂ ਕਿਸੇ ਕੋਲ ਨਹੀਂ ਜਾਂਦੀ ਹੈਗੀ, ਜੇ ਕਿਸੇ ਨੂੰ ਲੋੜ ਹੁੰਦੀ ਅਗਲੀ ਆਪੇ ਆ ਜਾਂਦੀ ਹੈ, ਮੈਂ ਨਹੀਂ ਕਿਸੇ ਜਾਂਦੀ।
ਪਹਿਲਾਂ ਪਹਿਲਾਂ ਇੰਨੇ ਇੰਨੇ ਸਾਲ ਬੇਫਿਕਰਾ ਫਿਰਦਾ ਰਹਿੰਦਾ ਸੀ, ਉੱਤੋਂ ਕਦੇ ਪੁੱਛਿਆ ਨਹੀਂ।
ਤੇ ਤੂੰ ਸਾਰਾ ਦਿਨ ਕੁੱਤਿਆਂ ਵਾਂਗੂ ਫਿਰੀ ਜਾਏਂਗਾ, ਹੋਰ ਕੋਈ ਕੰਮ ਹੈ ਨਹੀਂ ਹੁਣ ਤੈਨੂੰ?
ਪਹਿਲਾਂ ਵੀ ਫਿਰਦਾ ਹੀ ਹੁੰਦਾ ਸੀ, ਪਹਿਲਾਂ ਤਾਂ ਕਦੇ ਪੁੱਛੀ ਨਹੀਂ ਮੇਰੀ ਜਾਤ।
ਮੈਂ ਤਾਂ ਵੀ ਫਿਰਨ ਨਹੀਂ ਦਿੰਦੀ ਆ। ਦੇਖ ਲੈ, ਆਪਣੇ ਨਾਲ ਦੇ ਘਰ ਵਾਲੀ ਗਵੰਡਣ, ਜੋ ਤੀਜਾ ਵਿਆਹ ਸੀਗਾ ਉਹਦਾ, ਉੱਡ ਗਈ ਅਗਲੀ।
ਦਾ ਕੰਮ ਲੈਣੇ ਜਿਹੜੇ ਦੂਜੇ ਤੀਜੇ ਨਾਲ ਵਿਆਹ ਕਰਾਉਂਦੇ ਨੇ, ਜਿਹੜੀ ਦੋ ਤਿੰਨ ਦਿਨ ਹੀ ਬਸੀ ਉੱਥੇ ਦੇ ਕੀ ਰੰਗ ਲਾ ਦੂਗੀ ਉਹ।
ਐਂ ਮੈਂ ਤੈਨੂੰ ਕਹਿਣੀ ਆ ਵੀ ਕਿਸੇ ਦੀਆਂ ਗੱਲਾਂ 'ਚ ਨਾ ਜੀ, ਕੋਈ ਰੰਗ ਨਹੀਂ ਲਾਉਂਦੀ, ਆਪਦੀ ਘਰ ਵਾਲੀ ਉਹ ਨਾਲ ਖੜਦੀ ਹੁੰਦੀ ਆ।
ਉਹ ਨਾਲੇ ਤੇਰੇ ਕਹਿਣ ਦਾ ਕੀ ਮਤਲਬ ਆ?
ਮੇਰੇ ਕਹਿਣ ਦਾ ਮਤਲਬ ਸਾਫ਼-ਸਾਫ਼ ਆ, ਜਿਹੜਾ ਤੂੰ ਸਮਝ ਗਿਆ।
ਅੱਛਾ, ਵੀ ਮੈਨੂੰ ਕੱਢ ਕੇ ਲੈ ਗਿਆ ਹੈ।
ਉਹਨੂੰ ਉਹਨੂੰ ਨਹੀਂ ਮੈਂ ਕਿਹਾ।
ਫੇਰ ਆਪ ਤਾਂ ਉਹ ਸੀਜ਼ਨਾਂ ਦੇ ਧੱਕੇ ਖਾਂਦਾ ਉਹਦੇ ਘਰ ਵਾਲਾ, ਅਗਲੀ ਕਿਹਦੇ ਸਿਰ ਤੇ ਰਹੂਗੀ? ਬਾਗੀ ਹੋ ਅਗਲੀ।
ਤੈਨੂੰ ਕੀ ਆ? ਤੈਨੂੰ ਕੀ ਲਾਲਚ ਆ ਫਿਰ ਉਹਦੇ ਤੋਂ?
ਕਹਿਣ ਦੀ ਗੱਲ ਕਰਦਾ, ਮੇਰ ਦੀ ਗੱਲ ਨਹੀਂ ਕਰਦਾ ਮੈਂ।
ਫਿਰ ਤੂੰ ਕਾਹਤੋਂ ਉਹਦੀ ਮੇਰ ਕਰਦਾ ਏ? ਤੇਰੀ ਭੂਆ ਦੀ ਕੁੜੀ ਆ।
ਮੈਂ ਤਾਂ ਕੀ ਲੈਣਾ, ਮੇਰੇ ਵੱਲ ਤਾਂ ਚਾਹੇ ਕਿਸੇ ਨਾਲ ਮਰਜ਼ੀ ਵਗ ਜੇ,
ਥੋੜਾ ਤਰਸ ਜ਼ਿਆਦਾ ਹੀ ਆਉਂਦਾ ਤੈਨੂੰ ਉਹ ਤੇ।
ਤਰਸ ਨਹੀਂ ਆਉਂਦਾ। ਐਂ ਗੱਲ ਤਾਂ ਮੈਂ ਕਰਦਾ ਵੀ ਇਹੋ ਜਿਹੀਆਂ ਇਹੋ ਜਿਹੀ ਹੁੰਦੀਆਂ ਨੇ।
ਕੋਈ ਨਾ, ਚਾਹੇ ਇਹੋ ਜਿਹੀ ਸੀ ਚਾਹੇ ਕੁਛ ਵੀ ਸੀ, ਪਰ ਤੂੰ ਆਪਦੇ ਲੱਛਣ ਸੁਧਾਰ ਲਾ, ਸੁਣ ਗਿਆ?
ਮੇਰੇ ਲੱਛਣ ਤਾਂ ਦੇਖ ਰਹੀ ਤੇ ਸੁਧਰੇ ਹੋਏ ਨੇ, ਤੂੰ ਆਦੀ ਮਾੜੀ ਜਿਹੀ ਸੋਚ ਸੁਧਾਰ ਲਾ।
ਕੋਈ ਨਾ, ਸੋਚ ਸੁਧਾਰੂੰਗੀ।
ਤੇਰੀ ਸੋਚ ਨਾ ਬਾਲੀ ਗੰਦੀ ਆ, ਤੇਰੀ ਸੋਚ ਹਮੇਸ਼ਾ ਮੇਰੇ ਤੇ ਆ ਕੇ ਮੁੱਕ ਜਾਂਦੀ ਆ ਵੀ ਕਿਸੇ ਜਨਾਨੀ ਨਾਲ ਆ, ਕਿਸੇ ਜਨਾਨੀ ਕੋਲ ਆ, ਕਿਸੇ ਜਨਾਨੀ ਕੋਲ ਗਿਆ ਉਹ, ਕਿਸੇ ਜਨਾਨੀ ਕੋਲ ਆਇਆ। ਤੇਰੇ ਕੋਲ ਚਾਰ ਗੱਲਾਂ ਨੇ।
ਚਾਰ ਗੱਲਾਂ ਤਾਂ ਨੇ, ਜਿਹੜਾ ਬੰਦਾ ਕਿਸੇ ਨੂੰ ਖੋਣ ਤੋਂ ਡਰਦਾ ਹੁੰਦਾ ਤਾਂ ਚਾਰ ਗੱਲਾਂ ਰੱਖਦਾ, ਠੀਕ ਆ?
ਆਹ ਤੈਨੂੰ ਲੜਾਈ ਦਾ ਹੈ।
ਨਹੀਂ ਮੈਂ ਤੇਰੇ ਵਰਗੇ ਤੋਂ ਕੁਛ ਨਹੀਂ ਲੈਣਾ।
ਨਾ
ਲੜਾਈ ਤੈਨੂੰ ਲੱਗਦੀ ਹੈ ਲੜਾਈ, ਮੈਨੂੰ ਪਤਾ ਵੀ ਮੈਂ ਆਪਦਾ ਘਰ ਕਿਵੇਂ ਜੋੜਿਆ ਏ। ਤੂੰ ਤਾਂ ਮਿੰਟ 'ਚ ਖਵਾ ਦੇਂਗਾ ਬਗਾਨੀਆਂ ਨੂੰ।
ਆਹੋ, ਮੈਂ ਤਾਂ ਕੌਣਾ ਤੁਰਿਆ ਫਿਰਦਾ ਬਗਾਨੀ ਨੂੰ ਖਵਾਉਣ ਨੂੰ, ਛੱਡਦਾ ਫਿਰਦਾ ਮੈਂ ਤਾਂ।
ਛੱਡਦਾ ਹੀ ਫਿਰਦਾ, ਜਿਹੜਾ ਸਾਰਾ ਸਾਰਾ ਦਿਨ ਬਾਹਰ ਫਿਰਦਾ ਰਹਿਣਾ ਬਿਨਾਂ ਕੰਮ ਤੋਂ।
ਬਕਵਾਸ ਕਰੀ ਜਾਣੀ ਸਾਰਾ ਦਿਨ। ਦੇਖ ਰੀਤਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੂੰ ਬੋਲੇ ਬਿਨਾਂ ਰਹਿ ਨਹੀਂ ਸਕਦੀ ਤੇ ਮੈਂ ਸੁਣ ਨਹੀਂ ਸਕਦਾ, ਠੀਕ ਆ?
ਚੱਕਦਾ ਗੱਡੀ ਕਦੇ ਮੋਟਰਸਾਈਕਲ, ਤੇਲ ਫੂਕਦਾ, ਤੇਲ ਕਿਹੜਾ ਉਹ 'ਚ ਪਾਣੀ ਪੈਂਦਾ।
ਅੱਜ ਤੋਂ ਐਂ ਕਰ ਲਾ, ਇੱਧਰਲੇ ਕਮਰੇ ਜਿੱਥੇ ਮੈਂ ਦੁਪਹਿਰੇ ਪਿਆ ਸੀ ਇੱਥੇ ਮੈਂ ਪਊਂਗਾ, ਉੱਧਰਲੇ ਚਾਦੇ 'ਚ ਤੂੰ ਪੈ ਜਾ ਕਰ, ਠੀਕ ਆ? ਮੇਰੇ ਕੋਲ ਸੌਣ ਦੀ ਵੀ ਕੋਈ ਲੋੜ ਨਹੀਂ।
ਆਹੋ, ਤੇਰੇ ਹੀ ਰਾਜ ਚੱਲੂ, ਜਿਵੇਂ ਤੂੰ ਕਹੇਗਾ ਉਵੇਂ ਹੀ ਹੋਊਗਾ, ਹਨਾ? ਮੈਂ ਤੈਨੂੰ ਬੁਲਾਉਂਦੀ ਨਹੀਂ, ਜਿੱਥੇ ਬਹਿਣਾ ਪੈ ਮਰ, ਮੈਨੂੰ ਕੋਈ ਚੱਕਰ ਨਹੀਂ ਹੈਗਾ।
ਬਸ ਆਹੋ, ਬਸ ਹਾਂ, ਇੱਧਰ ਰਿਹਾ ਕਰ, ਉੱਧਰ ਰਿਹਾ ਕਰ, ਬਸ ਆਪਦਾ, ਠੀਕ ਆ?
ਕਿਤੇ ਮਰਜ਼ੀ ਰਹਾ, ਮੇਰਾ ਘਰ ਆ, ਤੇਰਾ ਇੱਥੇ ਗੁੱਠਾ ਨਹੀਂ ਲੱਗਿਆ ਹੋਇਆ ਇਕੱਲੇ ਦਾ।
ਤੇਰੇ ਕੋਲ ਆਉਣ ਦੀ ਲੋੜ ਨਹੀਂ, ਠੀਕ ਆ? ਨਾ ਮੈਨੂੰ ਬੁਲਾਉਣ ਦੀ ਲੋੜ ਆ।
ਮੈਂ ਤੇਰੇ ਤੋਂ ਕੁਛ ਨਹੀਂ ਲੈਣਾ, ਜਿਵੇਂ ਤੂੰ ਚੱਲਦਾ ਨਾ ਉਵੇਂ ਹੀ ਚੱਲ।
ਬਸ ਚੱਲੀ ਚੱਲ।
ਰਹੀ ਗੱਲ ਰਿਸ਼ਤੇਦਾਰਾਂ ਦੀ, ਦੋ ਕੁ ਰਿਸ਼ਤੇਦਾਰਾਂ ਨੂੰ ਤਾਂ ਮੈਂ ਦੱਸਤਾ, ਜਿਹੜੇ ਰਹਿੰਦੇ ਨੇ ਉਹਨਾਂ ਨੂੰ ਵੀ ਦੱਸੂ ਹੁਣ, ਮਾਮੇ ਹੁਣਾਂ ਨੂੰ ਦੱਸੂ।
ਉਹ ਦੱਸ ਦੇ, ਜਿਹੜੇ ਚੰਗੇ ਆ ਉਹਨਾਂ ਨੂੰ ਸਭ ਨੂੰ ਪਤਾ ਵੀ ਮੈਂ ਕਿਹੋ ਜਿਹਾ ਮੁੰਡਾ।
ਪਤਾ ਸਾਰਿਆਂ ਨੂੰ ਵੀ ਕਿਹੇ ਜਿਹਾ ਤੂੰ ਸਾਰੀ ਉਮਰ ਅਵਾਰਾ ਕਰਦੀਆਂ ਕੀਤੀਆਂ ਨੇ ਤੇ ਗਾਹਾਂ ਵੀ ਕਰੇਂਗਾ, ਤਾਂ ਹੀ ਤਾਂ ਤੇਰੇ ਜਵਾਕ ਨਹੀਂ ਹੁੰਦਾ।
ਕੋਈ ਗੱਲ ਨਹੀਂ, ਰੱਬ ਜਾਣਦਾ ਕਿਹਨੇ ਕੀਤੀ ਨੇ ਮਾਰਾ ਕਰਦੀਆਂ।
ਚੱਲ ਚੰਗਾ, ਮੇਰੇ ਨਾਲ ਲੜਨ ਦੀ ਲੋੜ ਨਹੀਂ ਹੈਗੀ, ਠੀਕ ਆ? ਅੱਜ ਤੋਂ ਬਾਅਦ ਮੇਰੇ ਤੋਂ ਪਾਣੀ ਤੱਕ ਨਾ ਮੰਗ ਲਈ, ਨਾ ਹੀ ਮੈਂ ਤੈਨੂੰ ਫੜਾਵਾਂ।
ਉਹ ਨਹੀਂ ਮੰਗਦਾ, ਨਹੀਂ ਮੰਗਦਾ, ਤੇਰੇ ਹੱਥੋਂ ਤਾਂ ਪਾਣੀ ਲੈਣ ਨੂੰ ਜੀ ਨਹੀਂ ਕਰਦਾ।
ਕੋਈ ਨਾ, ਜਿਹਦੇ ਹੱਥ ਪਾਣੀ ਪੀਣ ਨੂੰ ਜੀ ਕਰਦਾ ਉਸੇ ਤੋਂ ਪੀ ਹੁਣ ਤੂੰ ਨਿੰਬੂ ਪਾਣੀ ਬਣਾ ਲਾ ਫਿਰ।
ਜਾ ਫਿਰ, ਮੈਂ ਆਪੇ ਬਣਾ ਲੂੰ ਆਪੇ।
ਸਤਿ ਸ਼੍ਰੀ ਅਕਾਲ ਭੂਆ,
ਸਤਿ ਸ੍ਰੀ ਅਕਾਲ।
ਕਿਵੇਂ ਠੀਕ ਹੈ?
ਹਾਂ, ਠੀਕ ਆ।
ਹੋਰ ਆ ਗਈ ਹੈ ਫਿਰ?
ਹੋਰ ਪੁੱਤ, ਫਿਰ ਆ ਗਈ।
ਚੱਲ ਕੋਈ ਨਾ ਭੂਆ, ਜੇ ਨਹੀਂ ਸੈੱਟ ਸੀਗੀ ਤਾਂ ਫੋਨ ਕਰਕੇ ਸਮਝਾ ਦਿੰਦੀ ਇਹਨੂੰ।
ਚੱਲ ਪੁੱਤ, ਫੋਨ ਵੀ ਕਰ ਦਿਆਂਗੇ, ਫੇਰ ਦੇਖੀ ਜਾਊ।
ਬਾਹਲਾ ਬੇਕਾਰ ਹੋਇਆ ਵਾ ਭੂਆ, ਦਿਨੇ ਤਾਂ ਜਮਾ ਨਹੀਂ ਘਰੇ ਟਿਕਦਾ ਹੈਗਾ।
ਕੋਈ ਨਹੀਂ, ਸੰਭਲ ਜੂ ਪੁੱਤ, ਸੰਭਲ ਜੂ, ਕੋਈ ਨਹੀਂ।
ਕਾਹਨੂੰ ਸੰਭਲ ਜੂਗਾ, ਸਾਰੀ ਉਮਰ ਲੰਘ ਜੂ, ਇਹ ਤਾਂ ਸੰਭਲ ਜੂ ਸੰਭਲ ਜੂ ਕਹਿੰਦੇ ਸੀ, ਇਹ ਨਹੀਂ ਸੁਧਰਦਾ, ਇਹ ਤਾਂ ਸਾਰੀ ਜ਼ਿੰਦਗੀ ਕੱਢਤੀ ਐ।
ਨਿਆਣਿਆਂ ਨੇ ਸੌ ਮੱਤ ਹੁੰਦੀ ਹੈ ਨਿਆਣਿਆਂ ਦੀ, ਜਿਉਂ ਜਿਉਂ ਵੱਡਾ ਹੋਊ ਜਿਉਂ ਜਿਉਂ ਅਕਲ ਆ ਜਾਊ ਉਹਨੂੰ।
ਹਜੇ ਨਿਆਣਾ ਬੇਬੇ, ਵਿਆਹ ਹੋ ਗਿਆ ਐ ਪਤਾ ਉਹਨੂੰ ਐ ਕਹਿਣ ਦਾ ਵੀ ਤੇਰੇ ਜਵਾਕ ਨਹੀਂ ਹੁੰਦਾ ਹੈਗਾ। ਆਹ ਗੱਲਾਂ ਵੀ ਕਹਿੰਦਾ ਉਹ ਵੀ ਜਵਾਕ ਹੁਣ ਕਿਸੇ ਦਾ ਚੱਕ ਲਿਆ ਮੈਂ।
ਨਿਆਣੇ ਨਿਆਣੇ
ਪਾਣੀ ਲਿਆ ਕੇ ਦੇਵਾਂ ਤੈਨੂੰ ਪਹਿਲਾਂ?
ਨਿਆ ਨਾ ਬਸ ਪੁੱਤ, ਪਾਣੀ ਤਾਂ ਮੈਂ ਹੁਣੀ ਪੀਤੀ ਆ।
ਨਿਆਣੇ ਸਭ ਕੁਛ ਬੋਲਦੇ ਨਾ।
ਬੇਬੇ, ਨਿਆਣੀ ਉਮਰ 'ਚ ਸਭ ਕੁਝ ਕਰਦੇ, ਮੈਂ ਮੰਨਦੀ ਆ। ਫਿਰ ਮੈਂ ਤਾਂ ਇਹੀ ਸੋਚੂੰਗੀ ਨਾ ਵੀ ਤੁਸੀਂ ਆਪਦੇ ਦੀ ਮੇਰ ਕਰਦੇ ਹੋ।
ਹਾਂ,
ਚਲ ਹੋ ਵੀ ਮੈਂ ਛੱਡੀ ਗੱਲ ਵੀ ਖਾ ਪੀ ਲੈਣ ਦੇ, ਕੋਈ ਨਾ, ਦੋਸਤਾਂ ਨਾਲ ਪਾਰਟੀਆਂ ਕਰਦਾ ਹੁਣ। ਆ ਜਿਹੜੀ ਜਨਾਨੀ ਬਾਜੀ ਕਰਦਾ ਹੈ, ਹੁਣ ਮੈਂ ਤੈਨੂੰ ਸਿੱਧੇ ਕੀ ਦੱਸਾਂ, ਆ ਤਾਂ ਮਾੜੀ ਗੱਲ ਆ ਨਾ ਇਹਦੀ।
ਇਹ ਤਾਂ ਮਾੜੀ ਗੱਲ ਹੈ। ਕੋਈ ਨਹੀਂ, ਆਉਣ ਦੇ, ਮੈਂ ਉਹਨੂੰ ਵੀ ਕਹੂੰਗੀ। ਇਹੋ ਜਿਹੀ ਗੱਲ ਕੀ ਹੈ ਵੀ ਜੇ ਨਾ ਕਹਾਂ।
ਕਹੀਂ ਭੂਆ। ਮੈਂ ਕਰਿਆ ਫੋਨ, ਮੈਂ ਸਾਰੇ ਰਿਸ਼ਤੇਦਾਰਾਂ ਨੂੰ ਕਰਿਆ ਵੀ ਇਹਨੂੰ ਸਮਝਾਓ ਭਾਈ, ਜੇ ਸਮਝਦਾ ਵੀ ਨਹੀਂ ਮੈਂ ਤੈਨੂੰ ਬੇੜੂੰ ਫਿਰ ਇਹਦਾ।
ਨਾ ਕੋਈ ਨਹੀਂ, ਇਹ ਤਾਂ ਕਹਿ ਦਿਆਂਗੇ ਪੁੱਤ, ਕਹਿ ਦਿਆਂਗੇ।
ਹਾਂ। ਮੈਂ ਬਣਾਉਣੀ ਆ ਭੂਆ, ਚਾਹ ਪਾਣੀ ਬਣਾਉਣੀ ਆ। ਉਹ ਆਉਂਦਾ ਤੁਰਿਆ, ਦੇਖ ਲਾ, ਦੇਖ। ਉਹ ਮੇਰੇ ਤਾਂ ਨਾ ਇਹਨੂੰ ਬੁਲਾਉਣ ਨੂੰ ਜੀ ਨਹੀਂ ਕਰਦਾ। ਹੱਸਿਆ ਐਂ ਕਹਿੰਦਾ, ਕਹਿੰਦਾ ਜਿਹੜੇ ਕਮਰੇ 'ਚ ਮੈਂ ਪੈਣਾ ਨਾ ਉੱਥੇ ਨੰਗਿਆ ਵੀ ਨਾ ਕਰ, ਆਉਣ ਦੀ ਤਾਂ ਦੂਰ ਦੀ ਗੱਲ ਆ।
ਸਤਿ ਸ਼੍ਰੀ ਅਕਾਲ ਭੂਆ।
ਕੋਈ ਨੀ, ਸਤਿ ਸ੍ਰੀ ਅਕਾਲ।
ਉਹ ਠੀਕ ਸੀ ਸਾਰੇ?
ਠੀਕ ਠਾਕ।
ਅੱਛਾ।
ਕੀ ਝੰਜਟ ਪਾ ਰੱਖਿਆ ਪੁੱਤ?
ਉਹ ਕੁਛ ਨਹੀਂ ਭੂਆ, ਬਸ ਤੁਹਾਨੂੰ ਕਹਿੰਦੇ ਕਹਿੰਦੇ ਤਾਂ ਹੁੰਦੇ ਨੇ ਵੀ ਜਿਹਨੂੰ ਕਿਰਾਂ ਵਹਿਮ ਪੈ ਜਾਵੇ, ਵਹਿਮ ਦਾ ਇਲਾਜ ਨਹੀਂ ਹੁੰਦਾ ਕੋਈ। ਬਸ ਵਹਿਮ ਹੋਇਆ ਹੋਇਆ, ਬਸ ਕੀ ਕਰੀਏ ਹੁਣ।
ਬੋਲੀਆਂ ਭੂਆ, ਮੈਂ ਲੋਕਾਂ ਦੇ ਰੋੜੇ ਮਾਰਦੀ ਇਹਦੀ ਚੀਜ਼ਾਂ ਚੱਕ ਚੱਕ ਗਲੀ 'ਚ ਭਗਾਉਂਦੀ ਆ, ਤਾਂ ਵਹਿਮ ਪਿਆ ਹੋਇਆ ਮੈਨੂੰ। ਪਾਗਲ ਆ ਨਾ ਮੈਂ ਤਾਂ।
ਦੇਖ ਭੂਆ, ਇੰਨੇ ਸਾਲਾਂ ਦਾ ਇੱਕ ਤਰ੍ਹਾਂ ਦਾ ਨਾ ਕੱਟ ਹੀ ਰਿਹਾ ਮੈਂ ਹਨਾ, ਚਾਹੇ ਔਲਾਦ ਹੈ ਨਹੀਂ ਚਾਹੇ ਹੈਗੀ ਹੈ, ਜੋ ਮਰਜ਼ੀ ਹੈ ਹਨਾ। ਪਰ ਗੱਲ ਮੈਂ ਇਹ ਕਰਦਾ ਵੀ ਇੱਥੇ ਇੰਨਾ ਚਿਰ ਰਹਿ ਗਿਆ, ਹੁਣ ਮੈਂ ਥੋੜ੍ਹੀ ਵਿਗੜੂੰਗਾ। ਨਾਲੇ ਵਿਗੜਨ ਨੂੰ ਹੁਣ ਮੈਂ ਜਾਣਾ ਕਿੱਥੇ ਆ, ਮੇਰਾ ਵਿਆਹ ਹੋਇਆ ਹੋਇਆ ਹੈਗਾ। ਇਹ ਤਾਂ ਕਹਿੰਦੀ ਤੂੰ ਦਿਨੇ ਵੀ ਨਾ ਕਿਤੇ ਜਾਇਆ ਕਰ, ਹੁਣ ਮੈਂ ਇੱਥੇ ਘਰੇ ਹੀ ਬੈਠਾ ਰਿਹਾ ਕਰਾਂ ਸਾਰਾ ਦਿਨ।
ਆਉਣ ਜਾਣ ਦਾ ਤਾਂ ਬਣਿਆ ਉਤੋਂ ਟਾਈਮ ਹੁਣ ਹੈ ਹੀ ਨਹੀਂ ਬਾਹਲਾ ਬਾਹਰ ਫਿਰਨ ਦਾ। ਹੁਣ ਤੂੰ ਆਪ ਹੀ ਸਮਝ ਜਾ।
ਉਹ ਬੇਬੇ ਤਾਂ ਇੰਨੀ ਲੜਾਈ ਵਧਾ ਰੱਖੀ, ਹੁਣ ਮੈਂ ਰੋਟੀ ਵੀ ਚੁੱਲ੍ਹੇ ਮੂਹਰੋਂ ਆਪ ਚੱਕ ਕੇ ਖਾ ਕੇ ਆਇਆ।
ਹੂੰ।
ਦੇਖ ਮੈਨੂੰ ਬੋਲਦੇ ਆ, ਕਹਿੰਦੀ ਆਪੇ ਖਾ ਨਾ ਖਾ, ਮਰਜ਼ੀ ਹੈ ਤੇਰੀ।
ਖਾਏਗਾ ਨਹੀਂ ਫਿਰ? ਫਿਰ ਭੂਆ ਮੈਂ ਇਹਨੂੰ ਕਾਹਦੇ ਨਾਂ ਦੀ ਰੋਟੀ ਦੇਵਾਂ ਜਦ ਇਹਨੇ ਮੈਨੂੰ ਬੁਲਾਉਣਾ ਨਹੀਂ, ਚਲਾਉਣਾ ਨਹੀਂ, ਮੈਂ ਕਾਹਤੋਂ ਇਹਨੂੰ ਰੋਟੀ ਦੇਵਾਂ ਬਈ?
ਚਲੋ ਰੋਟੀ ਤਾਂ ਪੁੱਤ ਦੇ, ਰੋਟੀ ਦੇਣ ਨੂੰ ਤਾਂ ਕਾਹਨੂੰ ਉਹ ਕਰੀ ਤੇ, ਪਰ ਉਹ ਤੂੰ ਵੀ ਬੰਦਾ ਬਣ ਜਾ, ਤੂੰ ਵੀ ਨਾ ਕੋਈ ਹਰਕਤ ਇਹੋ ਜਿਹੀ ਕਰਿਆ ਕਰ।
ਸਾਰਾ ਦਿਨ ਬਾਹਰ ਰਹਿੰਦਾ ਹੈ।
ਬੇਬੇ ਮੈਂ ਤਾਂ ਕੁਛ ਕਰਦਾ ਹੀ ਨਹੀਂ, ਜੇ ਮੈਂ ਕੁਛ ਕਰਦਾ ਹਾਂ ਤਾਂ ਮੈਂ ਮੰਨ ਜਾ ਵੀ ਹਾਂ ਚੱਲ ਮੈਂ ਮੰਨਦਾ ਭੂਆ।
ਹਾਂ,
ਉਹ ਸਵੇਰੇ 7 ਵਜੇ ਚਾਹ ਪੀਣ ਸਾਰ ਨਿਕਲ ਜਾਂਦਾ, ਸ਼ਾਮ ਨੂੰ ਆਉਂਦਾ ਇਹ। ਫਿਰ ਮੈਂ ਕੀ ਸੋਚਾਂ ਵੀ ਇਹ ਕਿੱਥੇ ਜਾਂਦਾ? ਫੋਨ ਲੱਗਿਆ ਹੁੰਦਾ, ਇਹ ਕਹਿੰਦਾ ਮੁੰਡੇ ਦਾ ਫੋਨ ਆ, ਸ਼ਰੇਆਮ ਕੁੜੀ ਦੀ ਆਵਾਜ਼ ਆਉਂਦੀ ਹੁੰਦੀ ਆ।
ਭੂਆ ਮੇਰੇ ਭੂਆ 100,000 ਦੋਸਤ ਨੇ। ਜਦੋਂ ਕੁੜੀ ਦੀ ਆਵਾਜ਼ ਦੀ ਗੱਲ ਕਰਦੀ, ਉਹਦੀ ਘਰ ਵਾਲੀ ਗੱਲ ਕਰਦੀ ਸੀ, ਉਹ ਐਂ ਕਹਿੰਦੀ ਸੀ, ਕਹਿੰਦੀ ਵੀਰੇ ਸਾਨੂੰ ਘਰ ਵਧੀਆ ਲੱਭ ਕੇ ਦੇ ਦੇ।
ਕਿਉਂ? ਉਰੇ ਲਿਆ, ਆਪਣੇ ਦੋ ਕਮਰੇ ਵਿਹਲੇ ਪਏ ਨੇ।
ਉਹ ਵਿਚਾਰੇ ਪਹਿਲਾਂ ਪਟਿਆਲੇ ਰਹਿੰਦੇ ਸੀ, ਫਿਰ ਚੰਡੀਗੜ੍ਹ ਰਹਿਣ ਲੱਗ ਗਏ, ਉੱਥੋਂ ਆ ਕੇ ਹੁਣ ਇੱਥੇ ਪਿੰਡ ਘਰ ਭਾਲੀ ਜਾਂਦੇ ਆ।
ਅੱਛਾ।
ਉਹ ਵਿਚਾਰਾ ਆ ਜਾਂਦਾ ਅੱਡੇ ਤੋਂ ਚੜਾ ਕੇ ਲੈ ਜਾਂਦਾ ਮੈਨੂੰ। ਅਸੀਂ ਘਰ ਲੱਭਦੇ ਫਿਰਦੇ ਹਾਂ, ਸਾਨੂੰ ਐ ਕੋਈ ਘਰ ਮਿਲ ਜੇ ਵੀ ਉਹ ਵਿਚਾਰੇ ਬਹਿ ਜਾਣ ਉੱਥੇ। ਹੁਣ ਉਹਦੀ ਵਿਚਾਰੀ ਘਰ ਵਾਲੀ ਕੋਈ ਜਵਾਕ ਹੋਣ ਵਾਲਾ, ਕਿੱਥੇ ਜਾਣਗੇ ਉਹ? ਐਂ ਛੇ ਛੇ ਘਰ ਲੱਭ ਜੇ, ਇਹ ਹੋਰ ਹੀ ਉਲਟ ਪਟਾਂ ਮਾਰੀ ਜਾਂਦੀ ਹੈ।
ਆਹੋ, ਉਹ ਤਾਂ ਪਤਾਣ ਮਾਰਦੀ ਨੇ।
ਚੱਲ ਤੂੰ ਆਪ ਦਾ ਵਾਜਾ ਵਜਾ ਭਾਈ ਸਹੀ, ਤੂੰ ਉਹਦੇ ਮਗਰ ਨਾ ਲੱਗ।
ਕੁੱਤੀ ਆ ਮੈਂ ਤਾਂ ਬਈ।
ਐਂ ਕਹਿ ਦੇ ਭੂਆ ਨੂੰ।
ਬਗਾਨੀਆਂ ਜਨਾਨੀਆਂ ਮਗਰ ਲੱਗੇ ਤਾਂ ਫਾਇਦਾ ਨਹੀਂ ਹੈਗਾ।
ਹਾਂ, ਮੇਰੀ ਗੱਲ ਸੁਣ, ਤੇਰੇ ਦੋਸਤ ਦੀ ਘਰ ਵਾਲੀ ਆ, ਆਪਣਾ ਘਰ ਕਿੱਡਾ ਏ, ਉਹ ਮਗਰ ਪਏ ਨੇ ਕਮਰੇ ਆਹ ਦੇ ਦੇ, ਇਹਨਾਂ ਚ ਦੇ ਦੇ ਇੱਕ ਅੱਧਾ ਕਮਰਾ।
ਉਹ ਮੈਂ ਕਮਰਾ ਤਾਂ ਦੇ ਦਾਂ, ਪਰ ਤੇਰੇ ਵਰਗੀ ਦਾ ਨਹੀਂ ਪਤਾ ਮੈਂ ਕੱਲ ਨੂੰ ਮਿਹਣੇ ਮਾਰਨ ਬਹਿ ਜੇ।
ਐ ਨੀ ਮੈਂ ਮਿਹਣੇ ਮਾਰਦੀ, ਐਨੀ ਗਿਰੀ ਹੋਈ ਨਹੀਂ ਹੈਗੀ ਮੈਂ।
ਆ ਪਤਾ ਹੀ ਆ ਮੈਨੂੰ, ਤੂੰ ਮੇਰੇ ਨਾਲ ਨਹੀਂ ਕੱਟ ਸਕਦੀ, ਬਗਾਨੀ ਫਿਰ ਤੇਰਾ ਕੀ ਕੱਟੇ।
ਅਗਲੀ ਦਾ ਬੰਦਾ ਨਾਲੇ ਹੋਊਗਾ।
ਉਹ ਕੱਟਣਾ ਬਹੁਤ ਔਖਾ ਬਗਾਨੇ ਨਾਲ, ਤੇਰੇ ਵਰਗੇ ਨਹੀਂ
ਫਿਰ ਤੈਨੂੰ ਕੀ ਹੈ ਕੱਟਣਾ, ਮੈਂ ਬੋਲੀ ਨਹੀਂ ਹੈਗੀ ਵੀ ਲੜੂੰਗੀ ਅਗਲੀ ਨਾਲ।
ਤੇ ਮੇਰੀ ਬੇਇੱਜ਼ਤੀ ਹੋ ਜਾਏ,
ਐ ਕਹਿ ਵੀ ਤੈਨੂੰ ਆਸ਼ਕੀਆਂ ਨਹੀਂ ਮਿਲਦੀਆਂ, ਫਿਰ ਤੂੰ ਆਪਦਾ ਨਾਂ ਲੈ।
ਮੇਰੀ ਇੱਥੇ ਬੇਇੱਜ਼ਤੀ ਹੋ ਜਾਏ, ਲੱਗੂ ਇਹਦਾ ਯਾਰ ਦੋਸਤ ਕਹੇ ਜਾਇਆ।
ਹੁਣ ਕਿਹੜਾ ਤੇਰੇ ਝੰਡੇ ਝੁਲਦੇ ਨੇ ਬੇਸੀ, ਹੁਣ ਵੀ ਉਹ ਪਿੰਡ 'ਚ ਜਾਈ ਲੱਛਣ ਕਰੀ ਗਿਆ।
ਆ ਦੇਖ ਲੈ ਭੂਆ, ਹੈਗੀ ਇਹਨੂੰ ਮਾੜੀ ਮੋਟੀ ਗੱਲਬਾਤ ਦੀ ਕੋਈ?
ਆਏ ਨਾ ਪੁੱਤ, ਜੋ ਤੂੰ ਬੋਲਦੀ ਹੈ ਫਿਰ ਦੂਏ ਨੂੰ ਤਾਂ ਕਹਿਣਾ ਆਸਾਨ ਹੈ ਉਹ, ਪਰ ਤੂੰ ਆਪ ਹੀ ਪੁੱਤ ਸਿਆਣਾ ਬਣ ਜਾ।
ਉਹ ਇਹਨੇ ਕੀ ਲੈਣਾ ਦੋਸਤਾਂ ਦੀਆਂ ਘਰ ਵਾਲੀਆਂ ਤੋਂ, ਉਹਦੇ ਮਾਂ ਬਾਪ ਹੈ ਨੀ ਅੱਗੇ ਪਿੱਛੇ ਹੈ ਨੀ ਕੋਈ, ਮਰ ਗਿਆ ਉਹਦੇ ਸਾਰੇ। ਤੈਨੂੰ ਜ਼ਿਆਦਾ ਸੋਚ ਆ ਹੈ।
ਉਹ ਬਸ ਭੂਆ, ਮੈਂ ਕੁਛ ਨਹੀਂ ਬੋਲਣਾ, ਜੋ ਇਹ ਸਮਝਦੀ ਹੈ ਨਾ ਸਮਝੀ ਜਾਂਦੇ। ਜੇ ਪੁੱਤ ਨੂੰ ਸਮਝਾ ਸਕਦੀ ਹੈ ਤਾਂ ਸਮਝਾ ਦੇ।
ਉਹ ਤਾਂ ਕੁਛ ਨਹੀਂ ਸਮਝਾਉਂਦੀ, ਭੂਆ ਤਾਂ ਮੇਰੀ ਮੇਰ ਚ ਆ, ਹਜੇ ਹੋਰ ਰਿਸ਼ਤੇਦਾਰ ਵੀ ਤੇਰੇ ਹਾਰ ਪਾ ਕੇ ਆਣਗੇ ਦੇਖੀ।
ਲੈ, ਕਿਉਂ ਮੈਂ ਕੀ ਕਿਸੇ ਦਾ ਕੁਛ ਚੱਕ ਲਿਆ? ਮੈਂ ਕਿਸੇ ਦਾ ਮਾੜੀ, ਜਦੋਂ ਮੈਂ ਮਾੜੀ ਨਹੀਂ ਹੈਗਾ, ਮੇਰੇ ਤੇ ਹਰ ਕੋਈ ਕਿਵੇਂ ਪਾਊਗਾ?
ਚੱਕ ਕੇ ਲਿਆ। ਤੂੰ ਐ ਕਰ, ਤੂੰ ਜਿਹੜੇ ਨੰਬਰ ਤੋਂ ਡੇਲੀ ਫੋਨ ਆਉਂਦਾ ਇੱਕ ਵਾਰੀ ਭੂਆ ਦੀ ਗੱਲ ਕਰਾ ਦੇ। ਚੱਲ ਚੱਲ ਮੈਂ ਤੈਨੂੰ ਮੰਨੂਗੀ।
ਆ ਦੇਖ ਲੈ ਭੂਆ ਤਾਂ ਐਂ ਕਰਦੀ ਐ। ਹੁਣ ਅਗਲੇ ਨੂੰ ਮੈਂ ਫੋਨ ਲਾ ਕੇ ਐਂ ਕਹਾਂ ਵੀ ਮਾੜੀ ਮੇਰੀ ਭੂਆ ਨਾਲ ਗੱਲ ਕਰੀ, ਅਗਲਾ ਕੀ ਸੋਚੂਗਾ ਮੇਰੀ ਘਰ ਵਾਲੀ ਸ਼ੱਕ ਕਰਦੀ ਹੈ ਤੇ ਐਂ ਨਹੀਂ ਹੁੰਦਾ ਜੀ, ਜਿਵੇਂ ਤੂੰ ਜਵਾਕਾਂ ਵਾਲੀਆਂ ਗੱਲਾਂ ਕਰਦੇ ਆ, ਇਹ ਬੰਦਿਆਂ ਦੀਆਂ ਗੱਲਾਂ ਹੁੰਦੀਆਂ ਨੇ, ਇਹ ਜ਼ਮਾਨਾ ਦੀਆਂ ਗੱਲਾਂ ਹੁੰਦੀਆਂ ਨੇ।
ਹਾਂ ਫਿਰ ਕਹਿ, ਤੂੰ ਕਹਿੰਦੇ ਮੇਰੀ ਭੂਆ ਭੂਆ ਘਰ ਦਵਾਉਂਦੀ ਹੈ ਕਹਿੰਦੇ ਮੇਰੀ, ਤੂੰ ਕਹਿ। ਐਂ ਕਿਉਂ ਨਹੀਂ ਹੁੰਦਾ? ਜਿਵੇਂ ਤੂੰ ਕਹਿਣਾ ਉਵੇਂ ਤਾਂ ਹੁੰਦਾ, ਜਿਵੇਂ ਮੈਂ ਕਹਿਣਾ ਉਵੇਂ ਹੁੰਦਾ ਨੀਗਾ। ਆਹ ਜ਼ਬਾਨ ਹੈ ਤੇਰੀ ਬੰਦਿਆਂ ਵਾਲੀ, ਘਰ ਤਾਂ ਤੇਰੀ ਜ਼ਬਾਨ ਹੈ ਨੀ, ਘਰ ਤੇ ਤੀਵੀਂ ਦੇ ਨੀ ਖੜਿਆ ਜਾਂਦਾ।
ਉਹ ਘਰ ਦਾ ਜੋਗੀ ਤਾਂ ਜੋਗੜਾ ਹੀ ਹੁੰਦਾ, ਇਹ ਕਿਸੇ ਨੇ ਸਿਆਣਿਆਂ ਨੇ ਸੱਚ ਕਿਹਾ ਹੈਗਾ, ਤੈਨੂੰ ਨਹੀਂ ਪਤਾ।
ਹੂੰ। ਸਿੱਧ ਫਿਰ ਤੂੰ ਬਾਹਰ ਵੀ ਨਹੀਂ ਹੁੰਦਾ ਹੈਗਾ, ਬਾਹਰ ਵੀ ਜੋਗੜਾ ਹੀ ਰਹੇਗਾ, ਛਿੱਤਰੇ ਖਾ ਕੇ ਆਏਗਾ, ਜਿੱਦੇ ਮਰਜ਼ੀ ਆ ਜਾਈਂ, ਇੱਥੇ ਹੀ ਆਏਗਾ ਰੋਂਦਾ ਕਰਲਾਉਂਦਾ।
ਉਹ ਮੈਂ ਤਾਂ ਇੱਥੇ ਹੀ ਆ, ਮੈਂ ਜਾਣਾ ਕਿੱਥੇ ਆ, ਮੈਂ ਤਾਂ ਕਿਤੇ ਨਹੀਂ ਜਾਂਦਾ।
ਜਿੱਥੇ ਦਿਨੇ ਜਾਣਾ ਉੱਥੇ ਰਾਤ ਨੂੰ ਵੀ ਰਹਿ ਲਿਆ ਕਰ ਹੁਣ।
ਕੋਈ ਗੱਲ ਨਹੀਂ, ਹੁਣ ਤੱਕ ਤਾਂ ਮੈਂ ਕੁਛ ਇਹੋ ਜਿਹਾ ਕਰਿਆ ਨਹੀਂ, ਪਰ ਇੱਕ ਕਰ ਜ਼ਰੂਰ ਆਉਂਗਾ, ਫਿਰ ਤੈਨੂੰ ਦੱਸੂਗਾ ਮੈਂ।
ਹਾਂ ਬਸ ਬਸ ਰਹਿਣ ਦੇ, ਤੂੰ ਨਾ ਸਾਧ ਨਾ ਬਣ। ਚੱਲ ਭੂਆ ਮੈਂ ਤੇਰੇ ਵਾਸਤੇ ਚਾਹ ਪਾਣੀ ਕਰਦੀ ਆ, ਪਰਾਂ ਹੋ
ਮੈਂ ਤਾਂ ਬਾਗੀ ਜਾਣਾ।
ਵਗ ਜਾ। ਦੇਖ ਲੈ ਭੂਆ, ਦੇਖ ਲਿਆ।
ਮਸ਼ਹੂਰ ਮਾਤਾ ਹੀ ਹੁੰਦੀ ਹੈ ਪੁੱਤ।
ਕੋਈ ਨਾ ਭੂਆ, ਮੈਂ ਵੀ ਇੱਕ ਦੋ ਬੰਦਾ ਰੱਖ ਲੂੰ, ਫਿਰ ਮੈਨੂੰ ਵੀ ਕਹਿ ਦੇ ਮਸ਼ਹੂਰ ਮੱਤ ਆ।
ਕੋਈ ਨਹੀਂ, ਕੋਈ ਨਹੀਂ, ਇਹੋ ਜਿਹਾ ਕਾਹਨੂੰ ਕਿਸੇ ਮਗਰ ਲੱਗ ਕੇ ਨਹੀਂ ਉਹ ਕਰਦੇ ਹੁੰਦੇ। ਆਪਦਾ ਸਭ ਕੁਝ ਸੰਭਲ ਜਾਂਦਾ, ਧੀਰੀ ਰਹਿ, ਆਪੇ ਹਟ ਜੂਗਾ,
ਚੱਲ ਕੋਈ ਨਾ ਭੂਆ, ਸੁਧਰਨਾ ਹੋਇਆ ਸੁਧਰ ਜੂ, ਨਹੀਂ ਮੈਂ ਤਾਂ ਮੇਰੇ ਪਿੰਡ ਫੋਨ ਕਰੂੰਗੀ।
ਸੁਧਰ ਜੂਗਾ ਬਥੇਰਾ।
ਅੱਛਾ ਮੈਂ ਚਾਹ ਲਿਆਉਣੀ ਆ ਪਹਿਲਾਂ ਤੇਰੇ ਵਾਸਤੇ।
ਆ ਗਿਆ।
ਹੋਣੀ ਸੀਗਾ ਹੁਣ ਤਾਂ ਜਲੀਲ ਕਰਕੇ ਕੱਢਤਾ ਘਰੋਂ ਮੈਨੂੰ।
ਹੂੰ,
ਤੈਨੂੰ ਕਿੰਨੇ ਵਾਰ ਕਿਹਾ ਮੈਨੂੰ ਫੋਨ ਨਾ ਲਾਇਆ ਕਰ ਉਹਦੇ ਹੁੰਦੇ, ਹਟੀ ਨਹੀਂ ਫੋਨ ਲਾਉਣੋਂ।
ਕਿਉਂ ਨਾ ਲਾਵਾਂ ਫੋਨ? ਕਿਉਂ ਮੇਰਾ ਹੱਕ ਨਹੀਂ ਹੈਗਾ ਫੋਨ ਲਾਉਣ ਦਾ?
ਉਹਨੂੰ ਸ਼ੱਕ ਹੋ ਗਿਆ ਹੁਣ।
ਹੋਈ ਜਾਂਦਾ ਹੋਈ ਜਾਣ ਦੇ, ਮੈਂ ਕਿਹੜਾ ਡਰਦੀ ਆ ਉਹ ਤੋਂ।
ਹੁਣ ਤਾਂ ਰੋਟੀ ਵੀ ਨਹੀਂ ਪੁੱਛੀ ਉਹਨੇ, ਕਿਧਰੇ ਭੂਆ ਨੂੰ ਸੱਦ ਲਿਆ। ਭੂਆ ਮੂਹਰੇ ਮੇਰੀ ਬੇਇੱਜ਼ਤੀ ਕਰਦੀ ਸੀਗੀ।
ਫਿਰ ਭੂਆ ਕੀ ਕਹਿੰਦੀ?
ਭੂਆ ਨੇ ਕੀ ਕਹਿਣਾ ਵਿਚਾਰੀ ਨੇ, ਜਿਹੜੀ ਸਾਂਝੀ ਗੱਲ ਬਣਦੀ ਸੀ ਕਹਿਤੀ ਉਹਨੇ।
ਹਾਂ ਠੀਕ ਆ, ਫਿਰ ਤੂੰ ਕਹਿ ਦਿੰਦਾ ਕਿ ਜਵਾਕ ਦੇ ਦੇ ਮੈਨੂੰ।
ਉਹ ਕਿਹੜਾ ਜਵਾਕ ਆ ਪਾਲੋ, ਕਿਹੋ ਜਿਹੀਆਂ ਗੱਲਾਂ ਕਰਦੀਆਂ। ਜੀ ਤੋਂ ਇੰਨੇ ਸਾਲਾਂ ਦਾ ਨਹੀਂ ਜਵਾਬ ਦਿੱਤਾ ਗਿਆ, ਉਹ ਹੁਣ ਜਵਾਕ ਕਿੱਥੇ ਦੇ ਦੂਗੀ ਮੈਨੂੰ?
ਫਿਰ ਫੜਾ ਕਾਹਤੋਂ ਮਾਰਦੀ ਆ ਉਹ? ਜਦੋਂ ਕੁਝ ਕਰ ਨਹੀਂ ਸਕਦੀ ਤਾਂ ਕਹੇ ਵੀ ਨਾ।
ਕੀ ਕਹਿ ਸਕਦੇ ਹਾਂ ਹੁਣ ਇਹ ਜੀ ਦਾ।
ਤਾਂ ਕਿਹਾ ਤਾਂ ਹੈਗਾ, ਨਿਬੇੜ ਕੇ ਪਰਾਂ ਕਰੋ।
ਨਿਬੇੜੂੰਗਾ ਹੁਣ ਤਾਂ ਨਿਬੇੜੂੰਗਾ। ਹੁਣ ਤਾਂ ਮੈਨੂੰ ਚਾਲ ਚੱਲਣ ਜੇ ਲੱਗਦੇ ਆ ਉਹਦੇ। ਸੱਚ ਮੈਂ ਤੈਨੂੰ ਗੱਲ ਦੱਸਾਂ, ਮੇਰੇ ਕੋਲੋਂ ਐਂ ਜਿਹੀ ਗੱਲਾਂ ਕਰਦੀ ਸੀ। ਮੈਨੂੰ ਕਹਿੰਦੀ ਸੀ ਆਪਣੀ ਗੁਆਂਢਣ ਭੱਜ ਗਈ, ਉਹਦੇ ਦੋ ਵਿਆਹ ਹੋਏ ਹੋਏ ਸੀਗੇ, ਕਹਿੰਦੀ ਉਹ ਭੱਜ ਗਈ। ਮੈਂ ਫਿਰ ਮੈਂ ਥੋੜ੍ਹੀ ਲੈ ਕੇ ਗਿਆ ਗਾ। ਹੋਰ ਹੀ ਲੈ ਹੁਣ ਪਿੰਡ 'ਚ ਤਾਂ ਗੱਲ ਉੱਡੀ ਪਈ ਆ, ਸੌ ਸੌ ਗੁਆਂਢਣ ਆਉਂਦੀ ਸਾਡੇ ਘਰੇ, ਸਾਡੇ ਕਿਹੜਾ ਇੱਕ ਅੱਧੀ ਆਉਂਦੀ ਆ।
ਉਹਨੂੰ ਕਿਹਨੇ ਦੱਸਿਆ? ਉਹ ਤਾਂ ਘਰੋਂ ਬਾਹਰ ਜਾਂਦੇ ਨਹੀਂ ਹੈਗੇ। ਕਿ ਬਾਗੀ ਬਾਗੀ ਸਹੀ। ਫਿਰ ਤੈਂ ਕਿ ਬੜੇਵੇਂ ਲੈਣੇ ਹੈਗੇ?
ਗੱਲ ਤਾਂ ਉਹੀ ਗੱਲ ਤਾਂ ਉਹੀ ਕਰਤੀ।
ਸਰਿਆ ਨਹੀਂ ਕੁਛ ਸੋਤੋਂ? ਮੇਰੇ ਨਾਲ ਤਾਂ ਬਥੇਰਾ ਲੜ ਪਾ ਨੇ, ਉਹਦੇ ਨਾਲ ਤਾਂ ਲੜ ਨਹੀਂ ਸਕਦੇ।
ਉਹ ਕੀ ਸਾਰ, ਉਹ ਚੱਲ ਕੋਈ ਗੱਲ ਨਹੀਂ, ਮੈਨੂੰ ਐਂ ਸੀ ਜੇ ਮਾੜੀ ਮੋਟੀ ਸੁਲਾਹ ਹੋ ਜਾਂਦੀ ਨਾ ਤਾਂ ਘਰੋਂ ਮਾੜਾ ਮੋਟਾ ਸਮਾਨ ਚੱਕ ਕੇ ਮੈਂ ਇੱਥੇ ਲਿਆਉਂਦਾ।
ਉੱਥੇ ਡਰ ਲੱਗਦਾ, ਸਿੱਧੀ ਗੱਲ ਕਿਹਾ ਕਰੋ।
ਉਹ ਜਿੰਨਾ ਚਿਰ ਉਹਦਾ ਹੱਕ ਆਇਆ, ਚੱਲ ਸਮਝ ਲੈ ਡਰ ਵੀ ਲੱਗਦਾ ਗਾ। ਜਦੋਂ ਉਹਦੇ ਨਾਲ ਨਿਬੜ ਗਿਆ ਫਿਰ ਡਰਨਾ ਵੀ ਕਾਹਦੇ ਵਾਸਤੇ ਉਹਦੇ ਕੋਲੋਂ।
ਆਹੋ, ਉਹਦੇ ਕਹੇ ਤੇ ਤਾਂ ਸਾਰੇ ਕਿਤੇ ਰੁਕ ਜਾਓਗੇ, ਜੇ ਕਿਤੇ ਮੈਂ ਕਹਦਾ ਤਾਂ ਜਮਾ ਨਹੀਂ ਰੁਕਣਾ।
ਲੈ ਕੇ ਸਾਰੇ ਕਦੋਂ ਘਰੋਂ ਕੋਲੋਂ ਮੈਨੂੰ ਜਿੱਥੇ ਕਹਿ ਦੂੰ ਮੈਂ ਉਹਦੇ ਨਾਲ ਥੋੜ੍ਹੀ ਖੜੂੰਗਾ, ਜਿੱਥੇ ਤੂੰ ਕਹੀਂ ਮੈਂ ਤੇਰੇ ਨਾਲ ਖੜੂੰਗਾ।
ਘਰ ਵਾਲੀ ਘਰ ਵਾਲੀ ਹੁੰਦੀ ਹੈ, ਬਗਾਨੀ ਬਗਾਨੀ ਹੁੰਦੀ ਹੈ।
ਫਿਰ ਉਹੀ ਤਾਂ ਮੈਂ ਕਹਿਣਾ, ਉਹ ਬੇਗਾਨੀ ਹੈ, ਤੂੰ ਘਰ ਵਾਲੀ ਆ, ਘਰ ਵਾਲੀ ਤਾਂ ਘਰ ਵਾਲੀ ਹੋਊਗੀ ਹੁਣ।
ਹਜੇ ਤਾਂ ਉਹੀ ਆ ਘਰ ਵਾਲੀ ਨਾ, ਹਜੇ ਤਾਂ ਮੈਂ ਬਗਾਨੀ ਆ।
ਕੋਈ ਨਾ ਨਿਬੜ ਜੂ ਉਹਦੇ ਨਾਲ ਵੀ, ਟੈਨਸ਼ਨ ਨਾ ਲਿਆ ਕਰ ਐਡੀ।
ਜਿੱਦੇ ਨਿਬੇੜਤਾ ਨਾ ਉਹਦੇ ਮੰਨੂਗੀ ਮੈਂ।
ਚਲ ਕੋਈ ਨਾ, ਚਲ ਉਹ ਆ, ਮੈਂ ਜਾਣਾ ਫਿਰ। ਅੱਜ ਦਾ ਦਿਨ ਫੇਰ ਬਾਹਰਲੇ ਖਾਣੇ ਨਾਲ ਸਾਰ ਲਾ। ਮੈਂ ਕੁਛ ਲਿਆਉਣਾ ਖਾਣ ਨੂੰ, ਕੀ ਲਿਆਉਣਾ ਦੱਸ?
ਕੀ ਲਿਆ ਕੇ ਦੇਵਾਂਗੀ?
ਉਹ ਰਾਤ ਵਾਸਤੇ ਜਿਹੜਾ ਤੇਰਾ ਰਾਤ ਨੂੰ ਡੰਗਾ ਲੈ ਜੇ, ਬਸ ਅੱਜ ਦੀ ਰਾਤ ਸਾਰ ਲਾ, ਕੋਈ ਨਾ। ਨਾਲੇ ਹੁਣ ਮੈਂ ਕਿਹੜਾ ਉਹਨੂੰ ਮੂੰਹ ਲਾਉਣਾ ਗਾ, ਮੈਂ ਤੈਨੂੰ ਕਹਿ ਕੇ ਆਇਆ ਸਿੱਧਾ ਸਿੱਧਾ ਸਾਫ਼ ਸਾਫ਼ ਵੀ ਤੂੰ ਅੱਡ ਪਿਆ ਕਰ, ਮੈਂ ਅੱਡ ਪਿਆ ਕਰੂੰ, ਸਾਡਾ ਅੱਜ ਤੋਂ ਬਾਅਦ ਕੋਈ ਰਿਸ਼ਤਾ ਨਹੀਂ ਉਹਦੇ ਨਾਲ ਮੇਰਾ।
ਅੱਛਾ, 2 ਮਹੀਨਿਆਂ ਨੂੰ ਰਿਸ਼ਤਾ ਬਣ ਜੂਗਾ, ਮਹੀਨੇ ਨੂੰ ਬਣ ਜੂਗਾ।
ਨਹੀਂ ਬਣਦਾ, ਐਂ ਥੋੜ੍ਹੀ ਹੁੰਦਾ। ਫਿਰ ਮਹੀਨੇ ਨੂੰ ਤੂੰ ਕਿਤੇ ਜਾਣਾ ਹੋਊ ਜਾ, ਫਿਰ ਗੱਲ ਤਾਂ ਸਿੱਧੀ ਆ।
ਮੈਂ ਕਿੱਥੇ ਜਾਣਾ ਗਾ? ਮੈਂ ਤਾਂ ਕਿਤੇ ਨਹੀਂ ਜਾਣਾ, ਮੈਂ ਤਾਂ ਇੱਥੇ ਹੀ ਆ।
ਫਿਰ ਬਸ ਫਿਰ ਬਸ ਫਿਰ
ਜਿੱਥੇ ਮੈਂ ਤਾਂ ਖੜਦੀ ਹਾਂ ਉੱਥੇ ਹੀ ਖੜਦੀ ਹਾਂ।
ਬਸ ਫਿਰ ਗੱਲ ਖਤਮ ਆ, ਗੱਲ ਮੁੱਕ ਗਈ।
ਹਾਂ, ਇਹ ਅਸੂਲ ਨੇ ਮੇਰੇ।
ਬਸ ਫਿਰ ਗੱਲ ਮੁੱਕ ਗਈ। ਅੱਜ ਦਾ ਦਿਨ ਸਾਰ ਲਾ, ਕੱਲ੍ਹ ਨੂੰ ਆਪਾਂ ਕਰਦੇ ਹਾਂ ਕੋਈ ਰੋਟੀ ਟੁੱਕ ਦਾ ਹੱਲ, ਠੀਕ ਆ?
ਚੱਲ ਕੋਈ ਨਾ, ਲਿਆ ਦੇ ਬ੍ਰੈਡ ਬਰੋਡੀ, ਖਾ ਕੇ ਸਾਰ ਦੂੰਗੀ।
ਚੱਲ ਸਾਰ ਲਈ ਫਿਰ, ਠੀਕ ਆ?
ਚੰਗਾ।
ਠੀਕ ਆ, ਚੱਲ ਮੈਂ ਜਾਂਦਾ ਗਾ।
ਠੀਕ ਆ, ਵਗ ਜਾ।
ਠੀਕ ਆ।
ਮਾਰ ਕੇ ਗੱਲਾਂ ਆ ਗਿਆ ਆ, ਮਿੱਠੀਆਂ ਪੋਚੇ ਮਾਰਨ ਆ ਜਾਂਦਾ ਮੇਰੇ ਕੋਲੇ ਤਾਂ, ਮਾਰ ਕੇ ਮਿੱਠੀ ਪੋਚੇ ਲੰਘ ਜਾ ਕਰਕੇ।
ਤੂੰ ਪਾਲੋ ਥੱਲੇ ਉੱਪਰ ਚੜੀ ਬੈਠੀ ਆ, ਮੈਂ ਤੈਨੂੰ ਥੱਲੇ ਲੱਭੀ ਜਾਂਦਾ ਗਾ।
ਮੈਂ ਵੈਸੇ ਵੀ ਜੀ ਜਾ ਨਹੀਂ ਲੱਗਿਆ ਸੀਗਾ, ਮੈਂ ਉੱਪਰ ਆ ਕੇ ਖੜ ਗਈ ਸੀਗੀ।
ਲੈ ਆ ਕੇ ਜੀ ਜਾਣ ਲੱਗਿਆ ਉੱਪਰ ਆਉਣ ਵਾਲੀ ਕੀ ਗੱਲ ਆ? ਨਾਲੇ ਇੱਥੇ ਲੋਕਾਂ ਲਾਕਾਂ ਨੇ ਦੇਖ ਲਿਆ, ਰੋਕ ਰੌਲਾ ਪਾ ਦੇਣਗੇ, ਪਿੰਡ ਦਾ ਕੰਮ ਆਗਾ।
ਕੀ ਰੌਲਾ ਪਾ ਦੇਣਗੇ ਲੋਕ?
ਵੀ ਪਾਲੋ ਉੱਥੇ ਉਹਨਾਂ ਦੇ ਘਰੇ ਬੈਠੀ ਗਈ ਕਿਰਾਏ ਤੇ।
ਮੈਨੂੰ ਕੀ ਜਾਣਦੇ ਨੇਗੇ?
ਜਾਣਦੇ ਕਿਉਂ ਨਹੀਂ? ਇਹਨਾਂ ਦੀ ਤੇਰੇ ਤੇ ਅੱਖਾਂ ਸੀ ਨਾ, ਸਾਰਾ ਪਿੰਡ ਜਾਣਦਾ ਤੈਨੂੰ।
ਅੱਖਾਂ ਹੀ ਸੀ, ਹੋਰ ਤਾਂ ਨਹੀਂ ਸੀ।
ਅੱਖ ਤਾਂ ਬਹੁਤ ਜਣਿਆਂ ਦੀ ਹੁੰਦੀ ਹੈ, ਪਰ ਆਪਣੀ ਅੱਖ ਸੰਭਾਲਣੀ ਵੱਖਰੀ ਗੱਲ ਹੁੰਦੀ ਹੈ।
ਦੇਖ ਪਾਲੋ, ਮੈਂ ਤੈਨੂੰ ਹੁਣ ਮੁੱਕਦੀ ਗੱਲ ਦੱਸਦਾ।
ਹੂੰ।
ਉਧਰੋਂ ਤਾਂ ਮੇਰਾ ਤੂੰ ਨਿਬੜਿਆ ਲੈ, ਉਧਰ ਮੇਰੀ ਹੁਣ ਬਾਹਲਾ ਚਿਰ ਨਹੀਂ ਨਿਭਦੀ, ਕਿਉਂਕਿ ਲੱਗਦਾ ਮੈਨੂੰ ਉਹਨੂੰ ਸ਼ਾਇਦ ਸ਼ੱਕ ਹੋ ਗਿਆ ਆਪਣੇ ਤੇ।
ਹੂੰ। ਸੱਚੀ?
ਹੂੰ।
ਅੱਛਾ, ਇਹ ਵੀ ਚੰਗਾ ਹੀ ਹੋਊਗਾ ਜੋ ਕੁਝ ਹੋਊਗਾ।
ਲੈ ਚੰਗਾ ਕੀ ਹੋਊਗਾ, ਤੂੰ ਤਾਂ ਸ਼ੱਕ ਕਰਦੀ ਸੀ ਮੇਰੇ ਤੇ, ਕਹਿੰਦੀ ਤੂੰ ਮੇਰਾ ਨਹੀਂ ਹੁੰਦਾ, ਮੇਰੇ ਨਾਲ ਨਿਬੇੜਦਾ ਨਹੀਂ।
ਮੈਂ ਚੰਗੇ ਲਈ ਕਹਿੰਦੀ ਸੀ, ਕੋਈ ਮਾੜੇ ਲਈ ਨਹੀਂ ਕਹਿੰਦੀ ਸੀ। ਮੈਂ ਵੀ ਆਪਣਾ ਘਰ-ਬਾਰ ਛੱਡੇ, ਸਭ ਕੁਝ ਛੱਡਿਆ, ਤਾਂ ਕਰਕੇ ਕਹਿੰਦੀ ਸੀ।
ਹੁਣ ਤਾਂ ਮੇਰਾ ਵੀ ਛੱਡੇ ਹੀ ਜਾਊਗਾ, ਹੁਣ ਕੀ ਟੈਨਸ਼ਨ ਲੈਣੀ ਹੈ ਤੂੰ?
ਫਿਰ ਬਈ ਇਹ ਤਾਂ ਇੱਕ ਬੇੜੀ 'ਚ ਹੀ ਤੁਰਨਾ ਪੈਂਦਾ। ਹਾਂ, ਜਿਹੜੇ ਦੋ ਬੇੜੀਆਂ 'ਚ ਤੁਰਦੇ ਨੇ ਉਹ ਕਦੀ ਪਾਰ ਨਹੀਂ ਲੱਗਦੇ ਹੁੰਦੇ।
ਉਹੀ ਤਾਂ ਮੈਂ ਗੱਲ ਕਰਦਾ, ਕਿਤੇ ਦੋ ਬੇੜੀਆਂ ਤੁਰਨ ਵਾਲੇ ਡੋਬਾ ਨਾ ਦੇ ਜਾਣ, ਇਧਰੋਂ ਮੈਂ ਇੱਕ ਪਾਸਾ ਕਰ ਲਾਂ ਤੇ ਮੁੜ ਕੇ ਤੂੰ ਮੇਰੀ ਹੋਵੇਂ ਨਾ।
ਇਹ ਤਾਂ ਹੋ ਨਹੀਂ ਸਕਦਾ। ਹੁਣ ਜੇ ਮੈਂ ਇਹ ਸੋਚਦੀ ਤਾਂ ਮੈਂ ਇੱਥੇ ਤੱਕ ਆਉਂਦੀ ਨਹੀਂ ਸੀ ਤੇਰੇ ਪਿੱਛੇ।
ਬਸ ਫਿਰ ਇਹ ਗੱਲ ਹੁਣ ਤੁਸੀਂ ਵੀ ਭੁੱਲ ਜਾਓ ਵੀ ਮੈਂ ਉਹਦੇ ਕੋਲ ਕਦੇ ਹੋਊਂਗਾ, ਕਦੇ ਵੀ ਨਹੀਂ ਹੁੰਦਾ। ਮੈਂ ਸਿਰਫ ਤੁਹਾਡਾ ਹੀ ਰਹੂੰਗਾ ਹੁਣ ਤਾਂ ਬਣ ਕੇ।
ਬਸ ਫਿਰ ਜੇ ਮੇਰੇ ਹੋ ਤਾਂ ਮੈਂ ਵੀ ਤੁਹਾਡੀ ਆ, ਜੇ ਤੁਸੀਂ ਹੇਰਾ ਫੇਰੀ ਕਰਦੇ ਹੋ ਤਾਂ ਫਿਰ ਕੁਝ ਵੀ ਹੋ ਸਕਦਾ ਗਾ।
ਚੱਲ ਆ ਜਾ, ਆਪਾਂ ਥੱਲੇ ਬਹਿ ਕੇ ਗੱਲ ਕਰਦੇ ਹਾਂ।
ਚਲੋ।
ਤੇ ਗਰਮੀ ਬਹੁਤ ਆ।